ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜਾ ਖੁੱਲ੍ਹ ਕੇ ਡਿਕਲੇਅਰ ਕਰਨਗੇ ਕਿ ਹਾਂ, ਅਸੀਂ ਇਲੂਮਨਾਤੀ ਹਾਂ ਜਾਂ ਅਸੀਂ ਨੈਗੇਟਿਵ ਪਾਵਰ
ਕਰ ਰਹੇ ਆ। ਮੈਂ ਇਸ ਟਾਈਮ ਤੇ ਸੈਲੀਬ੍ਰਿਟੀਜ਼ ਦੀ ਗੱਲ ਕਰ ਰਿਹਾ ਜਿਹੜੇ ਐਲਾਨੀਆਂ ਕਹਿ ਰਹੇ ਆ, ਜਿਹੜੇ ਸੈਟਨਿਜ਼ਮ ਨੂੰ ਫੋਲੋ ਕਰਦੇ ਆ, ਉਹਦੇ ਬਦਲੇ ਵਿੱਚ ਉਹਨਾਂ ਨੂੰ ਫੇਮ ਮਿਲਦਾ ਆ।
ਕਿੱਦਾਂ ਇੰਨੇ ਦਾਅਵੇ ਦੇ ਨਾਲ ਕਹਿ ਰਹੇ ਹੋ ਕਿ ਦੋ ਹਜ਼ਾਰ ਪੱਚੀ ਚ ਅੰਤ ਨਹੀਂ ਆ, ਸ਼ੁਰੂਆਤ ਹੈ?
ਮਤਲਬ ਇੱਕ ਤਰ੍ਹਾਂ ਨਾਲ ਤੁਸੀਂ ਮੈਨੂੰ ਚੈਲੰਜ ਕਰ ਰਹੇ ਹੋ ਵੀ ਤੁਹਾਨੂੰ ਮੈਸੇਜ ਕਿੱਥੋਂ ਆ ਰਿਹਾ, ਤੁਹਾਨੂੰ ਕੌਣ ਦੱਸ ਰਿਹਾ?
ਜੀ ਜੀ ਬਿਲਕੁਲ। ਇਹਦਾ ਮਤਲਬ ਤੁਸੀਂ ਬਾਬਾ ਹੋ?
ਬਾਬਾ ਤੇ ਬਾਬਾ ਨਾਨਕ ਆ, ਕਲੀਅਰ ਕੱਟ ਚੌਂਕੀਆਂ ਲਾ ਕੇ ਬੈਠੇ ਆ ਕਿ ਮੈਂ ਬਾਬਾ ਦੀਪ ਸਿੰਘ ਆ। ਬਾਬਾ ਦੀਪ ਸਿੰਘ ਵਰਗਾ ਕਿੱਥੋਂ ਬਣ ਜੂ ਕੋਈ? ਸਿਰ ਤੇ ਬਾਬਾ ਦੀਪ ਸਿੰਘ ਆ ਰਹੇ ਆ, ਕੀ ਪਖੰਡ ਆ?
ਹੂੰ।
ਇਹ ਗੱਲ ਕਹਿ ਸਕਦੇ ਆ, ਸਾਰੀ ਵਿਚਾਰਧਾਰਾ ਤੋਂ ਉਲਟ ਇੱਕ ਗੱਲ ਮੈਂ ਕਹਿ ਸਕਦਾ ਵੀ ਦੋ ਹਜ਼ਾਰ ਪੱਚੀ ਐਂਡ ਨਹੀਂ, ਦੋ ਹਜ਼ਾਰ ਪੱਚੀ ਸ਼ੁਰੂਆਤ ਆ। ਐਕਸਟ੍ਰੀਮ ਲੈਵਲ ਦੇ ਉੱਤੇ ਡੈਥਸ ਹੋਣਗੀਆਂ, ਉਹ ਕਲਕੀ ਨੂੰ ਵੀ ਮਿਲਣਗੇ, ਪਰ ਕਲਕੀ ਅਵਤਾਰ ਨੂੰ ਮਿਲਣ ਤੋਂ ਪਹਿਲਾਂ ਆਪਣੇ ਆਪ ਨੂੰ ਤਿਆਰ ਤਾਂ ਕਰੀਏ। ਮੈਂ ਕੋਈ ਰੱਬ ਨਹੀਂ।
Ruhani Rahat.
ਤੁਸੀਂ ਗੱਲ ਕਰ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜਾ ਖੁੱਲ੍ਹ ਕੇ ਡਿਕਲੇਅਰ ਕਰਨਗੇ ਕਿ ਹਾਂ, ਅਸੀਂ ਇਲੂਮਨਾਤੀ ਹਾਂ ਜਾਂ ਅਸੀਂ ਨੈਗੇਟਿਵ ਪਾਵਰ
ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਤਾਂ ਆਮ ਕਾਮਨ ਪੀਪਲ ਫਿਰ ਪੀਪਲ ਜਿਹੜੇ ਆ ਉਹ ਡਿਕਲੇਅਰ ਕਰਨਗੇ।
ਜੀ
ਮੈਂ ਇਸ ਟਾਈਮ ਤੇ ਸੈਲੀਬ੍ਰਿਟੀਜ਼ ਦੀ ਗੱਲ ਕਰ ਰਿਹਾ ਜਿਹੜੇ ਐਲਾਨੀਆਂ ਕਹਿ ਰਹੇ ਆ, ਐਂਡ ਮੈਂ ਕੋਈ ਸਾਈਨ ਦੱਸ ਸਕਦਾ।
ਜੀ ਜੀ
ਜਿਹੜੇ ਸੈਟਨਿਜ਼ਮ ਨੂੰ ਫੋਲੋ ਕਰਦੇ ਆ, ਉਹਦੇ ਬਦਲੇ ਵਿੱਚ ਉਹਨਾਂ ਨੂੰ ਫੇਮ ਮਿਲਦਾ ਆ, ਉਹਨਾਂ ਨੂੰ ਪੈਸਾ ਮਿਲਦਾ ਆ, ਤੇ ਉਹਦਾ ਕਲੀਅਰ ਸਾਈਨਸ ਨੇ ਉਹ ਦੇ ਰਹੇ ਆ, ਹੈਨਾ?
ਜੀ ਹੂੰ ਹੂੰ
ਉਹ ਆਪਣਾ ਕਲੀਅਰ ਕੱਟ ਦੁਨੀਆ ਨੂੰ ਮੈਸੇਜ ਦੇ ਰਹੇ ਆ, ਅਸੀਂ ਫੋਲੋ ਕਰਦੇ ਆ।
ਹੂੰ ਹੂੰ ਸੋ ਜੇਕਰ ਡਾਕਟਰ ਸਾਹਿਬ ਮੰਨ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਜ਼ਿਆਦਾਤਰ ਨੈਗੇਟਿਵ ਆਇਡੈਂਟੀਟੀਜ਼ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਜਾਂ ਉਹਨਾਂ ਦੀ ਸ਼ਰਨ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਤਾਂ ਫਿਰ ਤਾਂ ਇਸ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਸ ਵੀਹ ਸਾਲਾਂ ਦੇ ਵਿੱਚ ਗੁਰੂ ਘਰਾਂ ਨੂੰ, ਗੁਰੂ ਧਾਮਾਂ ਨੂੰ ਤਾਲੇ ਲੱਗ ਜਾਣਗੇ।
ਦੇਖੋ, ਉਹ ਟਾਈਮ ਆ ਰਿਹਾ ਵਾ, ਉਹ ਬਾਅਦ ਦੀ ਗੱਲ ਆ ਜਦੋਂ ਸ਼ੈਤਾਨ ਦਾ ਰਾਜ ਹੋ ਜਾਊਗਾ। ਫਸਟ ਆਫ ਆਲ ਤੇ ਜਿਹੜਾ ਦੋ ਹਜ਼ਾਰ ਪੱਚੀ ਤੋਂ ਤੀਹ ਦਾ ਪੀਰੀਅਡ ਆ, ਜਿਹੜਾ ਇਸ ਟਾਈਮ ਤੇ ਇਹ ਰੌਲਾ ਪਿਆ ਆ ਵੀ ਆਪਾਂ ਇੱਕ ਕਲਯੁਗ ਦਾ ਅੰਤ ਹੋ ਜਾਣਾ, ਤਾਂ ਮੈਂ ਇਹ ਉਲਟ ਕਹਿ ਰਿਹਾ ਸਾਰਿਆਂ ਨਾਲੋਂ।
ਹੂੰ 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 ਹੂੰ
ਮੇਰੀ ਜਿਹੜੀ ਆ ਪ੍ਰੈਡਿਕਸ਼ਨ ਹੈ ਉਹ ਸਾਰਿਆਂ ਨਾਲੋਂ ਅਲੱਗ ਆ, ਹੈ ਨਾ?
ਹੂੰ
ਜਿੰਨੇ ਵੀ ਯੂਟਿਊਬਰਸ ਆ, ਜਿੰਨੇ ਵੀ podcast ਕਰ ਰਹੇ ਆ, ਉਹ ਸਾਰੇ ਇੱਕ ਗੱਲ ਕਹਿ ਰਹੇ ਆ ਵੀ ਨਹੀਂ, ਦੋ ਹਜ਼ਾਰ ਪੱਚੀ ਤੋਂ ਸ਼ੁਰੂਆਤ ਹੋਣੀ ਆ। I think date ਵੀ ਦੇ ਰਹੇ ਆ, ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਮਤਲਬ ਇੱਕ ਸਟਾਰਟ ਹੋਊਗਾ ਐਂਡ ਦੋ ਹਜ਼ਾਰ ਤੀਹ ਤੱਕ ਮਤਲਬ ਐਂਡ ਹੋ ਜਾਏਗਾ ਕਲਯੁਗ ਦਾ, ਤੇ ਵੀ ਆਰ ਐਂਟਰਡ ਇਨ ਮਤਲਬ ਦੋ ਦੋ ਹਜ਼ਾਰ ਤੀਹ ਤੋਂ ਬਾਅਦ ਆਪਾਂ, ਦੋ ਹਜ਼ਾਰ ਤੀਹ ਤੋਂ ਬਾਅਦ ਆਪਾਂ ਸਤਯੁਗ 'ਚ।
ਹੂੰ ਪਰ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹਾਂਗੀ ਕਿ ਜੇ ਮੰਨ ਲਓ ਸਾਰੇ ਕਹਿ ਰਹੇ ਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਦੁਨੀਆ ਦਾ ਅੰਤ ਆ, ਤਾਂ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਦੋ ਹਜ਼ਾਰ ਪੱਚੀ 'ਚ ਜਿਹੜੀ ਆ ਉਹ ਕਲਯੁਗ ਦੀ ਸ਼ੁਰੂਆਤ ਆ? ਕੀ ਮਤਲਬ ਤੁਸੀਂ ਮੈਡੀਟੇਸ਼ਨ ਕੀਤੀ ਆ ਜਾਂ ਤੁਹਾਡੇ ਕੋਲ ਕੋਈ ਨੈਗੇਟਿਵ ਪਾਵਰ ਆ ਜਾਂ ਮਤਲਬ ਤੁਹਾਡੀ ਇੰਟਿਊਸ਼ਨ ਆ? ਮਤਲਬ ਤੁਸੀਂ ਕਿੱਦਾਂ ਕਿੱਦਾਂ ਇੰਨੇ ਦਾਅਵੇ ਦੇ ਨਾਲ ਕਹਿ ਰਹੇ ਹੋ ਕਿ ਦੋ ਹਜ਼ਾਰ ਪੱਚੀ 'ਚ ਅੰਤ ਨਹੀਂ ਆ, ਸ਼ੁਰੂਆਤ ਆ?
ਮਤਲਬ ਇੱਕ ਤਰ੍ਹਾਂ ਨਾਲ ਤੁਸੀਂ ਮੈਨੂੰ ਚੈਲੰਜ ਕਰ ਰਹੇ ਹੋ ਵੀ ਤੁਹਾਨੂੰ ਮੈਸੇਜ ਕਿੱਥੋਂ ਆ ਰਿਹਾ, ਤੁਹਾਨੂੰ ਕੌਣ ਦੱਸ ਰਿਹਾ?
ਜੀ ਜੀ ਬਿਲਕੁਲ, ਕਿਉਂਕਿ ਦੇਖੋ ਜਿੱਥੇ ਇੰਨੇ ਲੋਕ ਕਹਿ ਰਹੇ ਆ ਕਿ ਦੋ ਹਜ਼ਾਰ ਪੱਚੀ 'ਚ ਦੁਨੀਆ ਦਾ ਅੰਤ ਆ, ਬਟ ਤੁਸੀਂ ਉਹ ਤੋਂ ਆਪੋਜ਼ਿਟ ਕਹਿ ਰਹੇ ਹੋ, ਸੋ ਆਬਵੀਅਸਲੀ ਗੱਲ ਆ, ਤੁਹਾਡੇ ਕੋਲ ਕੋਈ ਨਾ ਕੋਈ ਪਾਵਰ, ਕੋਈ ਐਨਰਜੀ, ਕੋਈ ਆਇਡੈਂਟੀਟੀ, ਕੁਛ ਨਾ ਕੁਛ ਤੇ ਹੋਊਗਾ, ਤਾਂ ਤੁਸੀਂ ਇੰਨੇ ਬਿਲੀਵ ਦੇ ਨਾਲ ਕਹਿ ਰਹੇ ਹੋ।
ਦੇਖੋ, ਮੈਂ ਕਲੀਅਰ ਕਹਿ ਰਿਹਾ ਕਿ ਮੈਂ ਸੱਚ ਨਾਲ ਜੁੜਿਆ ਤੇ ਮੈਂ ਉਹਨਾਂ ਐਨਰਜੀਜ਼ ਨੂੰ, ਬਾਬਾ ਫਰੀਦ ਜੀ ਦੀ ਐਨਰਜੀ, ਜਦੋਂ ਅਸੀਂ ਬਹਿੰਦੇ ਆ ਨਾ ਮੈਡੀਟੇਸ਼ਨ ਤੇ ਸ਼ਬਦ ਤੇ ਬੈਠਦੇ ਆ, ਤਾਂ ਉਹਨਾਂ ਦੀ ਐਨਰਜੀ ਜਦੋਂ ਕਨੈਕਟਡ ਹੁੰਦੀ ਆ, ਜਾਂ ਬਾਬਾ ਫਰੀਦ ਜੀ ਦੀ ਐਨਰਜੀ ਆ, ਜਾਂ ਮੇਰੇ ਪੀਰੋ ਮੁਰਸ਼ਿਦ ਹਜ਼ਰਤ ਪੀਰ ਬਾਬਾ ਨਿਹਾਲ ਸ਼ਾਹ ਸਰਕਾਰ ਉਹਨਾਂ ਦੀ ਐਨਰਜੀ, ਸਾਡੇ ਹਜ਼ਰਤ ਖਵਾਜਾ ਮੋਇਨੂদ্ਦੀਨ ਚਿਸ਼ਤੀ, ਸਾਡਾ ਚਿਸ਼ਤੀ ਘਰਾਣਾ, ਉਹਨਾਂ ਦੀ ਐਨਰਜੀ, ਸਾਬਰ ਪਾਕ ਕਲੀਅਰ, ਤੇ ਉਹ ਬੇਸ਼ੱਕ ਸਰੀਰ ਰੂਪ 'ਚ ਨਹੀਂ ਆ, ਬਟ ਉਹਨਾਂ ਦੀ ਐਨਰਜੀ ਤਾਂ ਕਿਤੇ ਨਾ ਕਿਤੇ ਮੌਜੂਦ ਆ ਨਾ।
ਜੀ। ਜੀ। ਹੂੰ। ਹੂੰ। ਹੂੰ।
ਜਦੋਂ ਅਸੀਂ ਬੈਠਦੇ ਹਾਂ, ਜਦੋਂ ਅਸੀਂ ਫੋਲੋ ਕਰਦੇ ਹਾਂ ਗੁਰੂ ਨਾਨਕ ਸਾਹਿਬ ਦੀ ਐਨਰਜੀ, ਕਬੀਰ ਸਾਹਿਬ ਦੀ ਐਨਰਜੀ, ਫਰੀਦ ਜੀ ਦੀ ਐਨਰਜੀ, ਹਨੂਮਾਨ ਜੀ ਦੀ ਐਨਰਜੀ, ਉਹ ਕਨੈਕਟਡ ਹੁੰਦੀ ਆ।
ਹੂੰ ਹੂੰ।
ਜਦੋਂ ਕਨੈਕਟਡ ਹੁੰਦੀ ਆ, ਫਿਰ ਉੱਥੋਂ ਮੈਸੇਜ ਆਉਂਦੇ ਆ, ਮੈਸੇਜ ਆਉਂਦੇ ਆ, ਡੀਕੋਡ ਹੁੰਦੇ ਆ ਮੈਸੇਜ। ਜਸਟ ਲਾਈਕ ਜਿਵੇਂ ਕੋਈ ਪ੍ਰਾਈਮ ਮਿਨਿਸਟਰ ਆ।
ਇਹਦਾ ਮਤਲਬ ਤੁਸੀਂ ਬਾਬਾ ਹੋ?
ਨਹੀਂ, ਮੈਂ ਬਾਬਾ ਨਹੀਂ ਹਾਂ, ਮੈਂ ਤਾਂ ਹੀਲਰ ਆ, ਮੈਂ ਤਾਂ ਕੁਝ ਵੀ ਨਹੀਂ ਆ।
ਓਕੇ, ਫਿਰ ਤੁਸੀਂ ਮੰਨ ਲਓ ਜੇ ਤੁਸੀਂ ਇਹ ਤਾਂ ਫਿਰ ਬਾਬਿਆਂ ਵਾਲੇ ਗੁਣ ਹੋ ਗਏ ਨਾ ਕਿ ਤੁਸੀਂ ਹਰ ਇੱਕ ਉਹਦੇ ਨਾਲ ਧਰਮ ਦੇ ਨਾਲ ਜੁੜੇ ਹੋ, ਤੁਹਾਡੇ ਕੋਲ ਐਨਰਜੀਜ਼ ਡੀਕੋਡ ਹੋ ਰਹੀਆਂ ਨੇ।
ਨਹੀਂ, ਜ਼ਰੂਰੀ ਨਹੀਂ ਆ ਵੀ ਜੇ ਐਨਰਜੀਜ਼ ਆ ਰਹੀਆਂ ਜਾਂ ਉਹ ਪਾਵਰਸ ਆਪਣਾ ਮੈਸੇਜ ਡੀਕੋਡ ਕਰ ਰਹੀਆਂ, ਸਾਨੂੰ ਮੈਸੇਜ ਦੇ ਰਹੀਆਂ ਵਾ, ਤੇ ਮੈਂ ਬਾਬਾ ਵਾਂ।
ਜੀ। ਹੂੰ।
ਬਾਬਾ ਤੇ ਬਾਬਾ ਨਾਨਕ ਆ, ਬਾਬੇ ਨਾਨਕ ਵਰਗਾ ਕੌਣ ਬਣ ਸਕਦਾ?
ਹੂੰ। ਕੋਈ ਵੀ ਨਹੀਂ ਬਣ ਸਕਦਾ।
ਹੈਨਾ? ਤੇ ਮੈਂ ਉਹ ਜੇ ਮੈਂ ਆਪਣੇ ਆਪ ਨੂੰ ਬਾਬਾ ਡਿਕਲੇਅਰ ਕਰਾਂਗਾ ਤਾਂ ਮੈਂ ਆਪਣੇ ਬਾਬੇ ਦੀ ਬਰਾਬਰੀ ਥੋੜ੍ਹੀ ਕਰਨੀ।
ਜੀ।
ਉਹਨਾਂ ਦਾ ਘਰ ਘਰ ਜਾ ਕੇ ਦੁਨੀਆ ਤਾਰੀ ਆ।
ਜੀ।
ਮੈਂ ਕੀ ਕੀਤਾ ਵਾ? ਮੈਂ ਤਾਂ ਕੁਛ ਵੀ ਨਹੀਂ ਕੀਤਾ। ਮੈਂ ਤਾਂ YouTube ਤੇ ਬੈਠ ਕੇ ਭਕਾਈ ਮਾਰਦਾ। ਮੈਂ ਬਾਬੇ ਨਾਨਕ ਵਾਂਗੂ ਥੋੜ੍ਹੀ ਆ, ਮੈਂ ਬਾਬਾ ਫਰੀਦ ਥੋੜ੍ਹੀ ਬਣ ਸਕਦਾ, ਮੈਂ ਕਬੀਰ ਸਾਹਿਬ ਥੋੜ੍ਹੀ ਬਣ ਸਕਦਾ, ਹੈ ਨਾ? ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਆ, ਅਸੀਂ ਤਾਂ ਉਹਨਾਂ ਦੇ ਕੋਲੋਂ ਰਹਿਮਤ ਮੰਗਣੀ ਆ, ਹੈ ਨਾ? ਉਹਨਾਂ ਦਾ ਪਿਆਰ ਮੰਗਣਾ ਵਾ, ਉਹਨਾਂ ਦਾ ਆਸ਼ੀਰਵਾਦ ਮੰਗਣਾ ਆ, ਤੇ ਬਾਬਾ ਥੋੜ੍ਹੀ ਬਣਨਾ ਵਾ। ਬਾਬਾ ਤੇ ਕੋਈ ਬਣ ਹੀ ਨਹੀਂ ਸਕਦਾ। ਜਿਹੜਾ ਬਾਬਾ ਬਣਦਾ ਵਾ, ਉਹਦਾ ਸ਼ਰੀਕ ਬਣ ਰਿਹਾ ਗੁਰੂ ਨਾਨਕ ਸਾਹਿਬ ਦਾ।
ਆਪਾਂ ਬਾਬੇ ਦੀ ਗੱਲ ਤੇ ਆ ਰਹੇ ਹਾਂ। ਤੁਸੀਂ ਕਿਹਾ ਕਿ ਅਸੀਂ ਬਾਬੇ ਦੀ, ਆਪਾਂ ਜਿਹੜੇ ਸਾਡੇ ਪਾਕ ਪਵਿੱਤਰ ਸਾਡੇ ਗੁਰੂ ਪੀਰ ਰਹੇ ਨੇ, ਅਸੀਂ ਉਹਨਾਂ ਦੇ ਪੈਰਾਂ ਦੀ ਮਿੱਟੀ ਵੀ ਨਹੀਂ ਹੈਗੇ। ਸੋ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਰੱਬ ਦਾ ਰੂਪ ਧਾਰਨ ਕਰਕੇ ਕਈ ਲੋਕ ਅੱਗੇ ਆ ਰਹੇ ਆ। ਅਸੀਂ ਕਹਿੰਦੇ ਆ ਕਿ ਮੰਨ ਲਓ ਕਿ ਮੈਂ ਮਤਲਬ ਇਸ ਅਵਤਾਰ ਦਾ ਰੂਪ ਆ, ਮੈਂ ਇਸ ਅਵਤਾਰ ਦਾ ਰੂਪ ਆ, ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਕਲੀਅਰ ਕੱਟ ਜਿਹੀ ਗੱਲ ਆ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਫ਼ ਕਿਹਾ ਸੀ ਵੀ ਇੱਕ ਸਮਾਂ ਕਲਯੁਗ ਦੇ ਵਿੱਚ ਆਊਗਾ ਜਦੋਂ ਨਿਜ ਉਂਗਲੀ ਤੇ ਦੁੱਧ ਚੁਆਵੇ, ਆਪ ਆਪ ਕੋ ਗੁਰੂ ਕਹਾਵੇ।
ਹੂੰ। ਹੂੰ। ਹੂੰ।
ਵੀ ਉਹ ਸਮਾਂ ਦੁਨੀਆ ਦੇ ਉੱਤੇ ਆਊਗਾ ਜਦੋਂ ਤੁਹਾਨੂੰ ਆਪਣੀ ਉਂਗਲ ਦੇ ਵਿੱਚੋਂ ਦੁੱਧ ਕੱਢ ਕੇ ਵਿਖਾ ਦੇਣਗੇ। ਇਹੋ ਜਿਹੇ ਬਾਬੇ ਵੀ ਆਉਣਗੇ ਜਿਹੜੇ ਆ ਰਹੇ ਆ ਐਂਡ ਉਹ ਡਿਕਲੇਅਰ ਕਰ ਰਹੇ ਆ ਵੀ ਮੈਂ ਰੱਬ ਆ, ਮੈਂ ਮਤਲਬ ਹਨੂਮਾਨ ਜੀ ਦਾ ਰੂਪ ਆ, ਐਂਡ ਦੁਨੀਆ ਉਹਨਾਂ ਨੂੰ ਮੰਨਦੀ ਪਈ ਆ, ਫੋਲੋ ਕਰ ਰਹੀ ਆ। ਕਲੀਅਰ ਕੱਟ ਚੌਂਕੀਆਂ ਲਾ ਕੇ ਬੈਠੇ ਆ ਕਿ ਮੈਂ ਬਾਬਾ ਦੀਪ ਸਿੰਘ ਆ। ਬਾਬਾ ਦੀਪ ਸਿੰਘ ਵਰਗਾ ਕਿੱਥੋਂ ਬਣ ਜੂ ਕੋਈ? ਉਹਨਾਂ ਵਰਗੀ ਬੰਦਗੀ, ਉਹਨਾਂ ਉਹਨਾਂ ਵਰਗਾ ਪਿਆਰ ਆਪਣੇ ਗੁਰੂ ਦੇ ਨਾਲ ਕਰਕੇ ਵਿਖਾਓ ਤਾਂ ਸਹੀ ਪਹਿਲਾਂ। ਜੋ ਪਿਆਰ ਉਹਨਾਂ ਨੇ ਕਮਾਇਆ, ਜੋ ਸੱਚ ਉਹਨਾਂ ਨੇ ਕਮਾਇਆ, ਕੀ ਅਸੀਂ ਹੈ ਉਸ ਲਾਇਕ? ਸਿਰ ਤੇ ਬਾਬਾ ਦੀਪ ਸਿੰਘ ਆ ਰਹੇ ਆ, ਕੀ ਪਖੰਡ ਆ?
ਹੂੰ।
ਮੇਰੇ ਸਿਰ ਤੇ ਕਾਲਕਾ ਆ ਰਹੀ ਹੈ, ਹਨਾ?
ਹੂੰ।
ਕਾਲਕਾ ਜਿਸ ਦਿਨ ਕਿਸੇ ਦੇ ਸਿਰ ਤੇ ਆ ਗਈ ਨਾ, ਫਟ ਜਾਊ ਸਰੀਰ। ਕਾਲਕਾ ਦੇ ਨਾਲ ਉਹਦੇ ਚੌਂਹਠ ਦੇ ਜੋਗਣੀਆਂ ਚੱਲਣ ਡਈਆਂ। ਜਿਸ ਦਿਨ ਕਾਗਲਾ ਕਾਲਕਾ ਸਿਰ ਤੇ ਆ ਗਈ, ਪਤਾ ਲੱਗ ਜਾਊ। ਹਾਂ, ਇਹ ਗੱਲ ਕਹਿ ਸਕਦੇ ਆ ਵੀ ਉਹਨਾਂ ਦਾ ਨਾ ਯੂਜ਼ ਕਰਕੇ ਕੋਈ ਸ਼ੈਤਾਨੀ ਤਾਕਤ ਸਿਰ ਤੇ ਖੇਡ ਰਹੀ ਹੋਵੇ।
ਹੂੰ।
ਕਹਿੰਦੇ ਲੱਖ ਦਾਤਾ ਸਰਕਾਰ ਸਿਰ ਤੇ ਆ ਗਏ, ਲੱਖ ਦਾਤਾ ਸਰਕਾਰ ਦੇ ਨਾਲ ਇੱਕ ਲੱਖ ਚੌਵੀ ਹਜ਼ਾਰ ਪੀਰ ਪੈਗੰਬਰ ਨਾਲ ਚੱਲਦਾ। ਮੈਂ ਕਲੀਅਰ ਕੱਟ ਕਹਿ ਰਿਹਾ ਜੀ, ਠੀਕ ਹੈ ਨਾ? ਜਿਨ੍ਹਾਂ ਨੇ ਜਿਨ੍ਹਾਂ ਨੂੰ ਮਾਲਕ ਦੀ ਰਹਿਮਤ ਆ, ਜਿਨ੍ਹਾਂ ਨੇ ਸਟੱਡੀ ਕੀਤੀ ਆ, ਜਿਨ੍ਹਾਂ ਨੇ ਪੜ੍ਹਿਆ ਵਾ, ਉਹਨਾਂ ਨੂੰ ਪਤਾ ਵਾ ਵੀ ਇਹ ਐਨਰਜੀਜ਼, ਇਹ ਤਾਕਤਾਂ ਕਦੀ ਸਿਰ ਤੇ ਨਹੀਂ ਆਉਂਦੀਆਂ। ਹਾਂ, ਮੈਸੇਜ ਦੇ ਸਕਦੀਆਂ, ਇਹਨਾਂ ਦੇ ਮੈਸੇਜ ਆ ਸਕਦੇ ਆ। ਜਦੋਂ ਅਸੀਂ ਮੈਡੀਟੇਸ਼ਨ ਤੇ ਬੈਠਦੇ ਆ ਤੇ ਐਨਰਜੀਜ਼ ਕਨੈਕਟ ਹੁੰਦੀਆਂ।
ਹੂੰ ਹੂੰ।
ਜਿੱਦਾਂ ਮੋਦੀ ਪ੍ਰਾਈਮ ਮਿਨਿਸਟਰ ਆ, ਹੁਣ ਪ੍ਰਾਈਮ ਮਿਨਿਸਟਰ ਆਪਣਾ ਮੈਸੇਜ ਕਿਹਨੂੰ ਦੇ ਰਿਹਾ? ਆਪਣੇ ਜਿਹੜੇ ਥੱਲੇ ਮਿਨਿਸਟਰਸ ਆ, ਉਹਨਾਂ ਤੱਕ ਮੈਸੇਜ ਆ ਰਿਹਾ, ਸਾਡੇ ਤੱਕ ਥੋੜ੍ਹੀ ਆ ਰਿਹਾ।
ਜੀ। ਜੀ।
ਉਹਨਾਂ ਦੇ ਕੀ ਸੀਕ੍ਰੇਟ ਚੱਲਦੇ ਉਹ ਤਾਂ ਉਹਨਾਂ ਨੂੰ ਪਤਾ ਵਾ।
ਜੀ।
ਵਾਇਆ ਮੋਬਾਈਲ ਫੋਨ ਜਾਂ ਈਮੇਲ ਉਹਨਾਂ ਦੇ ਮੈਸੇਜ ਹੁੰਦੇ ਆ ਨਾ।
ਜੀ।
ਜੇ ਜੇ ਸਰੀਰਕ ਰੂਪ ਦੇ ਵਿੱਚ ਇੱਕ ਪ੍ਰਾਈਮ ਮਿਨਿਸਟਰ ਬੈਠਾ ਤੇ ਉਹ ਆਪਣੇ ਮੈਸੇਜ ਅੱਗੇ ਭੇਜਦਾ ਵਾ ਐਂਡ ਉਹਦੇ ਮੰਤਰੀ ਅ, ਹੋ ਸਕਦਾ ਉਹ ਕਈ ਮੈਸੇਜ ਆਪਣੇ ਕੋਡ ਵਰਡ 'ਚ ਭੇਜਦੇ ਹੋਣ।
ਹੂੰ। ਹੂੰ।
ਜ਼ਰੂਰੀ ਨਹੀਂ ਵੀ ਸਾਰੇ ਮੈਸੇਜ ਡਾਇਰੈਕਟ ਆਉਂਦੇ ਹੋਣ, ਕੋਈ ਨਾ ਕੋਈ ਡੀ ਕੋਡ, ਕੋਈ ਨਾ ਕੋਈ ਮੈਥਡ ਰੱਖਿਆ ਹੁੰਦਾ।
ਹੂੰ।
ਜਿਹੜੀਆਂ ਏਜੰਸੀਜ਼ ਵੀ ਮੈਸੇਜ ਕਰਦੀਆਂ ਇੱਕ ਦੂਜੇ ਨੂੰ, ਉਹ ਵੀ ਕੋਡਿੰਗ 'ਚ ਕਰਦੀਆਂ।
ਹਾਂਜੀ।
ਆਮ ਲੋਕ ਸੁਣਦੇ ਆ ਵੀ ਕੋਡਿੰਗ 'ਚ ਮੈਸੇਜ ਹੁੰਦਾ।
ਹਾਂਜੀ। ਹੂੰ।
ਜੇ ਆਰਮੀ ਕੋਈ ਮੈਸੇਜ ਕਰਦੀ ਆ ਤਾਂ ਉਹ ਕੋਡਿੰਗ 'ਚ ਹੁੰਦਾ, ਜਿਸ ਤਰ੍ਹਾਂ ਮੈਂ- ਮੈਂ ਆਪਣਾ ਮੂਵੀਜ਼ ਵਿੱਚ ਦੇਖਦੇ ਆ, ਕੋਡਿੰਗ 'ਚ ਹੁੰਦਾ ਨਾ।
ਜੀ।
ਤੇ ਡੀਕੋਡ ਕੌਣ ਕਰਦਾ? ਜਿਹੜਾ ਉਸ ਮੈਸੇਜ ਨੂੰ ਸਮਝਦਾ ਆ, ਜਿਹਨਾਂ ਨੂੰ ਤਰੀਕਾ ਦੱਸਿਆ ਗਿਆ ਵੀ ਆਹ ਮੈਸੇਜ ਆਊਗਾ ਤਾਂ ਇਹ ਡੀਕੋਡ ਹੋਣਾ ਹੀ, ਇਹਨੂੰ ਇੱਦਾਂ ਡੀਕੋਡ ਕਰੂਗਾ, ਫਿਰ ਉਹ ਅੱਗੋਂ ਮੈਸੇਜ ਨੂੰ, ਮਤਲਬ ਜਿੱਦਾਂ ਮੂਵੀਜ਼ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ, ਸੇਮ ਪ੍ਰੋਸੀਜਰ ਆ।
ਸਮਝਦਾ ਹੈ। ਹਾਂਜੀ।
ਜਿਹੜੀਆਂ ਇਹ ਤਾਕਤਾਂ ਅੱਜ ਵੀ ਮੌਜੂਦ ਆ ਐਂਡ ਇਹ ਮੈਸੇਜ ਦਿੰਦੀਆਂ ਆ ਐਂਡ ਮੈਸੇਜ ਡੀਕੋਡ ਹੁੰਦੇ ਆ।
ਓਕੇ।
ਸੋ ਮੈਂ ਇਹ ਕਹਿ ਰਿਹਾ ਕਿ ਮੈਨੂੰ ਇਹਨਾਂ ਦੀ ਐਨਰਜੀਜ਼ ਦੇ ਨਾਲ ਜਦੋਂ ਆਪਾਂ ਕਨੈਕਟ ਹੁੰਦੇ ਆ, ਜਦੋਂ ਆਪਾਂ ਬੈਠਦੇ ਆ ਮੈਡੀਟੇਸ਼ਨ ਤੇ, ਪ੍ਰਭੂ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਈਸ਼ਵਰ ਦੀ ਕਿਰਪਾ ਨਾਲ ਮੈਡੀਟੇਸ਼ਨ ਤੇ ਬੈਠਦੇ ਆ, ਉਦੋਂ ਆਉਣ ਵਾਲੇ ਸਮੇਂ ਬਾਰੇ ਪ੍ਰੈਡਿਕਸ਼ਨਸ ਆਉਂਦੀਆਂ ਆ।
ਹੂੰ।
ਸੋ ਇਸ ਕਰਕੇ ਆਪਾਂ ਦੁਨੀਆ ਤੋਂ ਉਲਟ ਇਹ ਗੱਲ ਕਹਿ ਸਕਦੇ ਹਾਂ, ਸਾਰੀ ਵਿਚਾਰਧਾਰਾ ਤੋਂ ਉਲਟ ਇੱਕ ਗੱਲ ਮੈਂ ਕਹਿ ਸਕਦਾ ਵੀ ਦੋ ਹਜ਼ਾਰ ਪੱਚੀ ਐਂਡ ਨਹੀਂ, ਦੋ ਹਜ਼ਾਰ ਪੱਚੀ ਸ਼ੁਰੂਆਤ ਆ। ਹਾਂ, ਇਹ ਕਹਿ ਸਕਦੇ ਕਿ ਵਰਲਡ ਦੀ ਪਾਪੂਲੇਸ਼ਨ ਅੱਧੀ ਰਹਿ ਜਾਏਗੀ, ਬਹੁਤ ਵੱਡੇ ਲੈਵਲ ਦੇ ਉੱਤੇ ਮਨੁੱਖਤਾ ਦਾ ਘਾਣ ਹੋਊਗਾ, ਐਕਸਟ੍ਰੀਮ ਲੈਵਲ ਦੇ ਉੱਤੇ ਡੈਥਸ ਹੋਣਗੀਆਂ। ਸਾਡੇ ਕਿਹੜਾ ਪਤਾ ਨਹੀਂ ਕਿਹੜਾ ਸਾਡੇ ਨਾਲੋਂ ਵਿਛੜ ਜਾਊਗਾ, ਪਤਾ ਨਹੀਂ ਕੌਣ ਬਚੂਗਾ, ਕੌਣ ਨਹੀਂ ਬਚੂਗਾ, ਬਟ ਕਲਯੁਗ ਦਾ ਅੰਤ ਨਹੀਂ ਹੋਊਗਾ।
ਹੂੰ। ਤੁਸੀਂ ਕਿਹਾ ਕਿ ਜਿਹੜੀ ਪੋਪੂਲੇਸ਼ਨ ਹੈ ਅੱਧੀ ਰਹਿ ਜੂਗੀ, ਕੀ ਜਦੋਂ ਤੱਕ ਕਲਕੀ ਅਵਤਾਰ ਦਾ ਜਨਮ ਹੋਏਗਾ ਉਦੋਂ ਤੱਕ ਪੂਰੀ ਪੋਪੂਲੇਸ਼ਨ ਖਤਮ ਹੋ ਚੁੱਕੀ ਹੋਏਗੀ?
ਨਹੀਂ, ਪੂਰੀ ਖਤਮ ਨਹੀਂ ਹੋਏਗੀ, ਇੱਕ ਛਾਨਣਾ ਵੱਜੇਗਾ। ਕੁਦਰਤ ਛਾਨਣਾ ਮਾਰਦੀ, ਛਾਣਾ ਵੱਜਦਾ, ਸਮੇਂ-ਸਮੇਂ ਦੇ ਉੱਤੇ ਛਾਣਾ ਵੱਜਦਾ ਆਇਆ ਤੇ ਇਹ ਹੁਣ ਵੀ ਵੱਜਣਾ ਵਾ।
ਕਿ ਨਾਰਮਲ ਇਨਸਾਨ ਕਲਕੀ ਅਵਤਾਰ ਨੂੰ ਦੇਖ ਪਾਉਣਗੇ?
ਦੇਖੋ, ਉਹੀ ਬੰਦਗੀ ਵਾਲੀਆਂ ਰੂਹਾਂ, ਜਿਹੜੇ ਸੱਚ ਨਾਲ ਜੁੜੇ ਹੋਣਗੇ, ਸੱਚ ਨੂੰ ਪਿਆਰ ਕਰਦੇ ਹੋਣਗੇ, ਜਿਨ੍ਹਾਂ ਅੰਦਰ ਇਨਸਾਨੀਅਤ ਲਈ ਦਇਆ ਹੋਊਗੀ, ਪਿਆਰ ਹੋਊਗਾ, ਪਰਮਾਤਮਾ ਨੂੰ ਮਿਲਣ ਦੀ ਤਾਂਘ ਹੋਊਗੀ, ਉਹ ਕਲਕੀ ਨੂੰ ਵੀ ਮਿਲਣਗੇ। ਪਰ ਕਲਕੀ ਅਵਤਾਰ ਨੂੰ ਮਿਲਣ ਤੋਂ ਪਹਿਲਾਂ ਆਪਣੇ ਆਪ ਨੂੰ ਤਿਆਰ ਤਾਂ ਕਰੀਏ। ਇਹ ਜਿਹੜਾ ਯੁੱਗ ਹੈ ਨਾ ਜਿਹੜਾ ਸਟਾਰਟ ਹੋ ਰਿਹਾ ਦੋ ਹਜ਼ਾਰ ਪੱਚੀ ਦੇ ਵਿੱਚ, ਬਹੁਤ ਵੱਡੇ ਲੈਵਲ ਤੇ ਲੋਕ ਮੈਡੀਟੇਸ਼ਨ ਵਾਲੇ ਪਾਸੇ ਅਟਰੈਕਟ ਹੋਣਗੇ। ਜਿਸ ਤਰ੍ਹਾਂ ਹੁਣ ਤੋਂ ਹੀ ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਆ, ਬੜੀਆਂ ਕਾਲਸ ਮੈਨੂੰ ਬਾਹਰਲੀ ਕੰਟਰੀਜ਼ ਤੋਂ ਜ਼ਿਆਦਾ ਆਉਂਦੀਆਂ, ਇੱਥੋਂ ਇੱਥੋਂ ਬਹੁਤ ਰੇਅਰ ਆ, ਹੈ ਨਾ, ਬਹੁਤ ਜ਼ਿਆਦਾ ਕਾਲਸ ਬਾਹਰ ਤੋਂ ਹੀ ਲੋਕ ਕਹਿੰਦੇ ਆ ਵੀ we want to do meditation, ਸਾਨੂੰ ਦੱਸੋ how to do, ਕਿਵੇਂ ਬਹਿਣਾ ਆ, ਐਂਡ ਅਸੀਂ ਜਾਣਨਾ ਚਾਹੁੰਦੇ ਹਾਂ ਉਸ ਸੱਚ ਨੂੰ, ਉਸ ਪਰਮਾਤਮਾ ਦਾ ਨੂਰ ਵੇਖਣਾ ਚਾਹੁੰਦੇ ਹਾਂ, ਸਾਨੂੰ ਪਲੀਜ਼ ਗਾਈਡ ਕਰੋ।
ਹੂੰ ਹੂੰ
ਇੱਕ ਲੋਕਾਂ ਦੇ ਅੰਦਰ ਅਵੇਅਰਨੈਸ ਆ ਰਹੀ ਆ, ਲੋਕ ਜਾਣਨਾ ਚਾਹੁੰਦੇ ਆ।
ਹੂੰ ਹੂੰ
ਹੁਣ ਕਈ ਕਾਲਸ ਆਉਂਦੀਆਂ, ਅਮਰੀਕਾ ਤੋਂ ਕਾਲਸ ਆਉਂਦੀਆਂ, ਯੂਕੇ ਤੋਂ ਆਉਂਦੀਆਂ ਵੀ ਪੈਸਾ ਬੜਾ ਕਮਾ ਲਿਆ, ਬਹੁਤ ਪੈਸਾ ਹੈ ਤੇ ਪੈਸੇ ਦੀ ਕੋਈ ਕਮੀ ਨਹੀਂ ਆ। ਤੇ ਕੱਲ੍ਹ ਵੀ ਕਾਲ ਇੱਕ ਆਈ ਆ ਵੀ ਮਤਲਬ ਮੈਂ ਮਤਲਬ ਤਿੰਨ ਚਾਰ ਦਿਨ ਤੋਂ ਕਾਲ ਅਟੈਂਡ ਨਹੀਂ ਕਰ ਸਕਿਆ, ਕੱਲ੍ਹ ਫਿਰ ਉਹਨਾਂ ਦੀ ਕਾਲ ਆਈ ਤੇ ਮੈਨੂੰ ਕਹਿਣ ਲੱਗੇ ਵੀ ਮੈਂ ਪੈਸਾ ਬੜਾ ਕਮਾ ਲਿਆ ਵਾ, ਮੈਨੂੰ ਪੈਸੇ ਦੀ ਕੋਈ ਕਮੀ ਨਹੀਂ, ਬਟ ਮੈਂ ਅੰਦਰੋਂ ਕੁਛ ਮੇਰੇ ਅੰਦਰ ਤਾਂ ਗਿਆ ਕਿ ਮੈਂ ਹੁਣ ਪਰਮਾਤਮਾ ਨੂੰ ਵੇਖਣਾ ਚਾਹੁੰਦਾ, ਉਹਨਾਂ ਨੂਰ ਵੇਖਣਾ ਚਾਹੁੰਦਾ, ਪਲੀਜ਼ ਮੈਨੂੰ ਗਾਈਡ ਕਰੋ। ਤੇ ਫਿਰ ਮੈਨੂੰ ਲੱਗਾ ਵੀ ਉਹ ਜੋ ਉਦੋਂ ਸਿਗਨਲ ਆਉਂਦੇ ਆ ਨਾ ਵੀ ਦੁਨੀਆ ਸਪਿਰਚੁਅਲ ਅਵੇਕਿੰਗ ਵੱਲ ਜਾ ਰਹੀ ਆ, ਲੋਕ ਜਾਗ ਰਹੇ ਆ ਐਂਡ ਲੋਕ ਜਾਣਨਾ ਚਾਹੁੰਦੇ ਆ।
ਹੂੰ ਓਕੇ। ਤੁਸੀਂ ਕਿਹਾ ਕਿ ਜਦੋਂ ਤੱਕ ਕਲਕੀ ਅਵਤਾਰ ਆਉਣਾ ਹੈ, ਅਸੀਂ ਆਪਣੇ ਆਪ ਨੂੰ ਤਿਆਰ ਤਾਂ ਕਰੀਏ। ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ? ਹੁਣ ਮੰਨ ਲਓ ਮੈਂ ਮੈਂ ਇੱਕ ਨਾਰਮਲ ਹਿਊਮਨ ਬੀਇੰਗ ਆ, ਮੈਂ ਚਾਹੁੰਦੀ ਹਾਂ ਕਿ ਮੈਂ ਆ ਪੱਚੀ ਤੋਂ ਤੀਹ ਵਾਲਾ ਜਿਹੜਾ ਟਾਈਮ ਆਉਣਾ ਆ, ਇਹਨੂੰ ਪਾਰ ਕਰਕੇ ਮੈਂ ਹੋਰ ਅੱਗੇ ਜਾਵਾਂ, ਮਤਲਬ ਜ਼ਿੰਦਗੀ ਨੂੰ ਆਪਣੇ ਵਧੀਆ ਸੁਚਾਰੂ ਢੰਗ ਦੇ ਨਾਲ, ਮਤਲਬ ਪਰਮਾਤਮਾ ਜਦੋਂ ਤੱਕ ਕਹਿ ਲਓ ਕਿ ਕਲਕੀ ਦਾ ਅਵਤਾਰ ਨਹੀਂ ਆਉਂਦਾ, ਉਦੋਂ ਤੱਕ ਮੈਂ ਉਸ ਦੌਰ ਤੱਕ ਪਹੁੰਚਾਂ। ਮੈਂ ਕਿੱਦਾਂ ਪ੍ਰਿਪੇਅਰ ਕਰ ਸਕਦੀ ਹਾਂ ਆਪਣੇ ਆਪ ਨੂੰ?
ਤੁਹਾਡਾ ਸਵਾਲ ਬੜਾ ਖੂਬਸੂਰਤ ਹੈ, ਇਹਨੂੰ ਮੈਂ ਐਡ ਔਨ ਕਰਨਾ ਚਾਹੁੰਦਾ ਵਾਂ ਕਿ ਜਿਹੜੀ ਮੈਂ ਗੱਲ ਕਹੀ ਆ ਨਾ ਵੀ ਐਨਰਜੀ ਨਾਲ ਮੈਂ ਕਨੈਕਟ ਹੁੰਦਾ, ਮੈਂ ਨਹੀਂ ਹੁੰਦਾ, ਉਹਦੀ ਅਕਾਲ ਪੁਰਖ ਦੀ ਕਿਰਪਾ ਨਾਲ, ਉਹਦੀ ਮਰਜ਼ੀ ਨਾਲ ਹੁੰਦਾ।
ਮੈਡੀਟੇਸ਼ਨ ਜੀ
ਕੋਈ ਵੀ ਕਨੈਕਟ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ। ਸੋ ਐਂਡ ਸੋ ਕੋਈ ਵੀ ਬੰਦਾ ਜੇ ਉਸ ਐਨਰਜੀ ਤੋਂ ਮੈਸੇਜ ਲੈਣਾ ਚਾਹੁੰਦਾ ਤੇ ਮੈਂ ਕੋਈ ਰੱਬ ਨਹੀਂ ਕਿ ਮੈਨੂੰ ਹੀ ਉਹ ਮੈਸੇਜ ਆਉਣੇ ਆ, ਮੈਸੇਜ ਤੁਹਾਨੂੰ ਵੀ ਆ ਸਕਦੇ ਆ। ਕੋਈ ਵੀ ਐਨੀ ਪਰਸਨ, ਤੁਹਾਡੇ ਅੰਦਰ ਵੀ ਪਰਮਾਤਮਾ ਨੇ ਉਹੀ ਆਤਮਾ ਦਿੱਤੀ ਆ, ਉਹੀ ਸਰੀਰ ਆ, ਉਹੀ ਤਾਕਤ ਆ, ਸਭ ਕੁਝ ਤੁਹਾਡੇ ਕੋਲ ਵੀ ਉਹੀ ਆ ਜੋ ਮੇਰੇ ਕੋਲ ਆ। ਸਿਰਫ ਇੱਕ ਕਦਮ ਉਠਾਉਣਾ ਪੈਣਾ ਪਿਆਰ ਦਾ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਹੂੰ ਹੂੰ
ਇੱਕ ਪਿਆਰ ਦਾ ਕਦਮ ਵਧਾਓ, ਉਹ ਸੌ ਕਦਮ ਅੱਗੋਂ ਲੈਣ ਆਊਗਾ। ਮੈਡੀਟੇਸ਼ਨ ਤੇ ਬੈਠੋ, ਘੱਟ ਤੋਂ ਘੱਟ ਅੱਧਾ ਘੰਟਾ ਜ਼ਰੂਰ ਦਿਓ। ਕੁਛ ਕੁ ਦਿਨ ਲੱਗਣਗੇ ਮਾਈਂਡ ਸੈੱਟ ਹੋਣ ਤੇ, ਦੇਖਣਾ ਉਹ ਆਪਣੇ ਆਪ ਜਿਹੜੀ ਐਨਰਜੀ ਆ ਉਹ ਤੁਹਾਨੂੰ ਸੁੰਨ 'ਚ ਲੈ ਜਾਏਗੀ। ਸੁੰਨ 'ਚ ਪ੍ਰਵੇਸ਼ ਹੋਊਗਾ। ਸੁੰਨ 'ਚ ਪ੍ਰਵੇਸ਼ ਹੋਣ ਤੋਂ ਕੁਝ ਸਮੇਂ ਬਾਅਦ 'ਚ ਜਦੋਂ ਉਹਦੀ ਐਨਰਜੀ ਨਾਲ ਸਾਡੇ ਦਸਮ ਦਵਾਰ ਦਾ ਕਨੈਕਸ਼ਨ ਬਣਨਾ ਸ਼ੁਰੂ ਹੋ ਜਾਏਗਾ, ਆਟੋਮੈਟਿਕਲੀ ਤੁਹਾਨੂੰ ਮੈਸੇਜ ਆਉਣੇ ਸ਼ੁਰੂ ਹੋਣਗੇ।
ਤੁਸੀਂ ਕਿਹਾ ਦਸਮ ਦਵਾਰ, ਇਹ ਕੀ ਕਨਸੈਪਟ ਆ ਦਸਮ ਦਵਾਰ ਦਾ?
ਆਹ ਦੇਖੋ ਸਾਡਾ ਦਸਵਾਂ ਦਵਾਰ ਆ ਵਾਲਾ, ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ, ਹੈ ਨਾ।
ਹੂੰ ਹੂੰ
ਜਦੋਂ ਬੱਚਾ ਜਨਮ ਲੈਂਦਾ ਉਦੋਂ ਖੁੱਲ੍ਹਾ ਹੁੰਦਾ ਐਂਡ ਇੱਕ ਸਾਲ ਦੇ ਅੰਦਰ ਅੰਦਰ ਫਿਰ ਉਹ ਜਿਹੜਾ ਖੁੱਲ੍ਹਾ ਦਵਾਰ ਹੁੰਦਾ, ਫਿਰ ਕਰਦੇ ਕਰਦੇ ਬਸ ਇੰਨਾ ਕੁ ਸੂਈ ਦੇ ਨੱਕੇ ਜਿੰਨਾ ਖੁੱਲ੍ਹਾ ਰਹਿ ਜਾਂਦਾ।
ਜੀ।
ਉਹਦੇ ਨਾਲ ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ ਫਿਰ ਉਹ ਦਵਾਰ ਖੁੱਲ੍ਹਦਾ ਆ। ਨੌ ਦੁਆਰੇ ਆ ਸਾਡੇ ਸਰੀਰ ਦੇ, ਨੌ ਦੁਆਰਿਆਂ ਤੋਂ ਬਾਅਦ ਦਸਵਾਂ ਦਵਾਰ ਸਾਡਾ ਇੱਥੇ ਆ। ਗੁਰਬਾਣੀ ਇਹਦੇ ਬਾਰੇ ਖੁੱਲ੍ਹ ਕੇ ਗੱਲ ਕਰਦੀ ਆ, ਪਰ ਆਪਾਂ ਉਹੀ ਗੱਲ ਵੀ ਆਪਣੀ ਹਾਲਤ ਕੀ ਆ ਵੀ ਆਪਾਂ ਸਿਰਫ ਪੜ੍ਹਨਾ ਜਾਣਦੇ ਹਾਂ। ਉਹਨੂੰ ਵਿਚਾਰੋ, ਉਹਨੂੰ ਪਿਆਰ ਕਰੋ, ਉਹਨੂੰ ਰੱਟੂ ਨਾ ਬਣਾਓ ਵੀ ਫਟਾਫਟ ਪੜ੍ਹੀ ਜਾਈਏ। ਪੜ੍ਹ ਪੜ੍ਹ ਸਾਡੀ ਤਾਂ ਉਹ ਹਾਲਤ ਆ ਵੀ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਬਸ ਪੜ੍ਹਨ 'ਤੇ ਜ਼ੋਰ ਲੱਗਾ ਆ।
ਹੂੰ ਹੂੰ।
ਉਹਨੂੰ ਜੇ ਕਿਤੇ ਇਸ਼ਕ ਹੋ ਜੇ, ਜੇ ਕਿਤੇ ਉਹਨੂੰ ਇੱਕ ਪੰਕਤੀ ਨੂੰ ਵੀ ਕਿਣਕਾ ਇੱਕ ਜਿਸ ਜੀਅ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ, ਇੱਕ ਕਿਣਕਾ ਵੀ ਕਿਤੇ ਅੰਦਰ ਵਸ ਗਿਆ ਤੇ ਸਵਾਦ ਆ ਜਾਊ ਜ਼ਿੰਦਗੀ ਜੀਣ ਦਾ। ਐਨਰਜੀ ਕਨੈਕਟਡ ਹੁੰਦੀ ਆ, ਹਨਾ, ਸ਼ੋਰ ਆ। ਐਂਡ ਜਿਹੜੇ ਉਸ ਰਸ ਨੂੰ ਲੈਂਦੇ ਆ, ਜਿਹੜੇ ਉਸ ਰਸ ਨੂੰ ਪੀਂਦੇ ਆ, ਪਰਮਾਤਮਾ ਨਾਲ ਜੁੜਦੇ ਆ, ਉਹਨਾਂ ਨੂੰ ਮੈਸੇਜ ਆਉਂਦੇ ਆ ਐਂਡ ਮੈਸੇਜ ਡੀਕੋਡ ਹੁੰਦੇ ਆ, ਰਿਐਲਿਟੀ ਦੇ ਵਿੱਚ ਹੁੰਦੇ ਆ। ਉਹਦੇ ਵਿੱਚ ਤੁਹਾਨੂੰ ਕਿਸੇ ਨੈਗੇਟਿਵ ਪਾਵਰ ਨੂੰ ਯੂਜ਼ ਕਰਨ ਦੀ ਲੋੜ ਨਹੀਂ, ਕਿਸੇ ਗਲਤ ਚੀਜ਼ ਨੂੰ ਯੂਜ਼ ਕਰਨ ਦੀ ਲੋੜ ਨਹੀਂ, ਕੋਈ ਕਰਨ ਪਿਸ਼ਾਚਣੀ ਸਿੱਧ ਕਰਨ ਦੀ ਲੋੜ ਨਹੀਂ, ਕੋਈ ਮਸਾਨ ਸਿੱਧ ਕਰਨ ਦੀ ਲੋੜ ਨਹੀਂ, ਕੋਈ ਭੂਤ ਪ੍ਰੇਤ ਬਤਾਲ ਨਾਲ ਸਾਂਝ ਪਾਉਣ ਦੀ ਲੋੜ ਨਹੀਂ।
ਹੂੰ।
ਤੁਸੀਂ ਸਿੱਧੇ ਦਾ ਸਿੱਧਾ ਕਨੈਕਟਡ ਗੁਰੂ ਨਾਨਕ ਸਾਹਿਬ ਨਾਲ ਹੋਵੋ, ਗੁਰੂ ਨਾਨਕ ਸਾਹਿਬ ਦੀ ਐਨਰਜੀ ਨਾਲ ਕਨੈਕਟਡ ਹੋ ਕੇ ਦੇਖੋ ਕਿਆ ਸਕੂਨ ਮਿਲੂਗਾ। ਜੇ ਧਰਮਾਂ ਦੀਆਂ ਕੰਧਾਂ ਨਾ ਡਿੱਗ ਜਾਣ, ਭਰਮ ਦੀਆਂ ਕੰਧਾਂ ਨਾ ਡਿੱਗ ਜਾਣ, ਤਾਂ ਫਿਰ ਮੈਨੂੰ ਕਿਉਂ ਉਹ ਸਕੂਨ, ਉਹ ਰਸ ਗੁਰੂ ਨਾਨਕ ਸਾਹਿਬ ਦੀ ਐਨਰਜੀ ਨਾਲ ਜਦੋਂ ਕਨੈਕਟਡ ਹੋਵੋਗੇ। ਪਰ ਪਿਆਰ ਨਾਲ ਆਵਾਜ਼ ਤੇ ਮਾਰੋ। ਆਪਾਂ ਆਵਾਜ਼ ਹੀ ਨਹੀਂ ਮਾਰਦੇ, ਸਾਨੂੰ ਆਵਾਜ਼ ਮਾਰਨੀ ਆਉਂਦੀ ਨਹੀਂ।
ਕੀ ਜਿਹੜੇ ਇਨਸਾਨ ਸਪਿਰਿਚੁਅਲ ਐਨਰਜੀ ਦੇ ਨਾਲ ਜੁੜਨਗੇ ਉਹੀ ਕਲਕੀ ਅਵਤਾਰ ਨੂੰ ਦੇਖ ਪਾਉਣਗੇ? ਤੇ ਜੇਕਰ ਉਹ ਕਲਕੀ ਅਵਤਾਰ ਨੂੰ ਦੇਖ ਪਾਉਣਗੇ ਤਾਂ ਕੀ ਕਲਕੀ ਅਵਤਾਰ ਉਹਨਾਂ ਨੂੰ ਸਤਯੁਗ ਦੇ ਵਿੱਚ ਲੈ ਜਾਊਗਾ?
ਸ਼ੋਰ ਲੈ ਕੇ ਜਾਣਗੇ ਜੇ ਉਹ ਸੱਚ ਨਾਲ ਜੁੜੇ ਹੋਣਗੇ, ਜੇ ਉਹ ਮੈਡੀਟੇਸ਼ਨ ਕਰਦੇ ਹੋਣਗੇ, ਜੇ ਉਹ ਦਇਆ ਧਰਮ ਦਾ ਰਸਤਾ ਫੜਦੇ ਹੋਣਗੇ, ਜੇ ਉਹ ਜੀਵਾਂ ਤੇ ਦਇਆ ਕਰਦੇ ਹੋਣਗੇ, ਹੈ ਨਾ, ਉਹਨਾਂ ਨੂੰ ਹਰ ਇੱਕ ਦੇ ਵਿੱਚ ਪਰਮਾਤਮਾ ਦਾ ਨੂਰ ਦਿਸਦਾ ਹੋਊਗਾ, ਤੇ ਕਿਉਂ ਨਹੀਂ ਲੈ ਕੇ ਜਾਣਗੇ?
ਹੂੰ ਹੂੰ ਹੂੰ।
ਸਤਯੁਗ ਦੇ ਵਿੱਚ ਤਾਂ ਸੱਤ ਚਾਰ ਜਗ੍ਹਾ ਚਾਰ ਗੁਣ ਸਤਯੁਗ ਦੇ ਵਿੱਚ ਆ, ਹੈ ਨਾ। ਉਹ ਚਾਰ ਗੁਣ ਜਿਹਦੇ ਵਿੱਚ ਹੋਣਗੇ ਉਹ ਨੈਚੁਰਲੀ ਗੱਲ ਆ ਪ੍ਰਵੇਸ਼ ਕਰੂਗਾ।
ਹੂੰ।
ਉਹਦੇ 'ਚ ਆ ਸੱਚ, ਦਇਆ, ਤਪ ਐਂਡ ਪਵਿੱਤਰਤਾ।
ਹੂੰ। ਹੂੰ। ਹੂੰ।
ਚਾਰ ਗੁਣ ਜਿਹਦੇ ਵਿੱਚ ਹੋਣਗੇ ਉਹ ਜਾਊਗਾ, ਉਹਨੂੰ ਲੈ ਕੇ ਜਾਊਗਾ ਪਰਮੇਸ਼ਰ, ਕਿਉਂ ਨਹੀਂ ਲੈ ਕੇ ਜਾਊਗਾ?
ਹੂੰ ਹੂੰ। ਬਟ ਇਹੀ ਸਭ ਤੋਂ ਵੱਡੀ ਰੁਕਾਵਟ ਆ, ਕਿਉਂਕਿ ਅਸੀਂ ਕਲਯੁਗ ਦੇ ਵਿੱਚ ਜੀ ਰਹੇ ਹਾਂ। ਕਲਯੁਗ ਦਾ ਰਾਜਾ ਹੈਗਾ ਆ ਕਲੀ, ਜਿਹੜਾ ਕਿ ਕਿਸੇ ਨੂੰ ਵੀ ਇਹਨਾਂ ਚਾਰ ਕਹਿ ਲਓ ਕਿ ਸੱਚ, ਤਪ ਇਹਦੇ ਉੱਤੇ ਨਹੀਂ ਚੱਲਣ ਦਊਗਾ। ਪਰ ਫਿਰ ਵੀ ਜਿਹੜਾ ਇਨਸਾਨ ਸਮੇਂ ਦੀ ਮਾਰ ਨੂੰ ਤੋੜ ਕੇ ਅੱਗੇ ਵਧੂਗਾ, ਹੈ ਨਾ, ਇਹਨਾਂ ਅਹ, ਕਹਿ ਲਓ ਗੁਰੂ ਦੇ ਦਿੱਤੇ ਉਪਦੇਸ਼ ਤੇ ਚੱਲੂਗਾ, ਉਹੀ ਸਤਯੁਗ ਦੇ ਵਿੱਚ ਐਂਟਰ ਕਰ ਪਾਊ।
ਦੇਖੋ ਸਭ ਤੋਂ ਵੱਡੀ ਭਗਤੀ ਕੀ ਆ? ਸਭ ਤੋਂ ਵੱਡੀ ਭਗਤੀ, ਮੈਂ ਨਹੀਂ ਕਹਿੰਦਾ ਵੀ ਤੁਸੀਂ ਮੈਡੀਟੇਸ਼ਨ ਵੀ ਨਾ ਕਰੋ, ਮੈਂ ਇੱਕ ਬੜੀ ਵੱਡੀ ਗੱਲ ਕਹਿਣ ਲੱਗਾ, ਕੁਝ ਵੀ ਨਾ ਕਰੋ, ਮਤਲਬ ਮੈਂ ਇੱਕ ਬੜੀ ਵੱਡੀ ਗੱਲ ਕਹਿਣ ਲੱਗਾ, ਤੁਸੀਂ ਗੁਰਦੁਆਰੇ ਵੀ ਨਾ ਜਾਓ, ਤੁਸੀਂ ਮੰਦਿਰ ਵੀ ਨਾ ਜਾਓ, ਤੁਸੀਂ ਕਿਤੇ ਵੀ ਨਾ ਜਾਓ, ਤੁਸੀਂ ਮੈਡੀਟੇਸ਼ਨ ਵੀ ਨਾ ਕਰੋ, ਤੁਸੀਂ ਨਾਰਮਲ ਲਾਈਫ ਸਪੈਂਡ ਕਰਨੀ ਸ਼ੁਰੂ ਕਰ ਦਿਓ।
ਜੀ। ਜੀ। ਹੂੰ। ਹੂੰ।
ਇੱਕ ਕੰਮ ਕਰ ਲਓ, ਸਭ ਤੋਂ ਵੱਡੀ ਗੱਲ ਕੀ ਕਰਨੀ, ਉਹਦੇ ਬਣਾਏ ਬੰਦਿਆਂ ਤੇ ਦਇਆ ਕਰਨੀ ਸ਼ੁਰੂ ਕਰ ਦਿਓ, ਉਹਦੇ ਬਣਾਏ ਬੰਦਿਆਂ ਚੋਂ ਰੱਬ ਲੱਭਣਾ ਸ਼ੁਰੂ ਕਰ ਦਿਓ, ਉਹ ਐਨਰਜੀ ਤੁਹਾਡੇ ਨਾਲ ਕਨੈਕਟਡ ਹੋ ਜਾਏਗੀ।
ਹੂੰ। ਹੂੰ। ਕਿਸੇ ਦਾ ਬੁਰਾ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ।
ਕਿਸੇ ਦਾ ਬੁਰਾ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਜੇ ਕਰ ਸਕਦੇ ਹੋ ਕਿਸੇ ਦਾ ਭਲਾ ਕਰੋ, ਹੈ ਨਾ।
ਹੂੰ। ਹੂੰ।
ਤੁਸੀਂ ਕਿਸੇ ਦੀਆਂ ਕਿਸੇ ਰੋਂਦੇ ਹੋਏ ਦੇ ਅੱਖਾਂ ਦੇ ਅੱਥਰੂ ਪੂੰਝ ਦਿਓ, ਕਿਸੇ ਭੁੱਖੇ ਨੂੰ ਖਵਾ ਦਿਓ, ਕਿਸੇ ਦਾ ਤਨ ਕੱਜ ਦਿਓ, ਕਿਸੇ ਬੇਟੀ ਦੀ ਸ਼ਾਦੀ ਉੱਤੇ ਕੱਪੜਾ ਦੇ ਦਿਓ।
ਜੀ, ਕਿਸੇ ਭੁੱਖੇ ਨੂੰ ਰਜਾ ਦਿਓ।
ਤੁਸੀਂ ਕਰਕੇ ਤਾਂ ਵੇਖੋ, ਜੇ ਉਹ ਐਨਰਜੀ ਨਾ ਕਨੈਕਟਡ ਹੋ ਕੇ ਤੁਹਾਨੂੰ ਮੈਸੇਜ ਦੇਵੇ ਫਿਰ ਮੈਨੂੰ ਫੜਿਓ। ਪਹਿਲਾਂ ਗੁਣ ਤਾਂ ਲਿਆਓ ਅੰਦਰ, ਉਹ ਚੀਜ਼ਾਂ ਜਿਹੜੀਆਂ ਗੁਰੂਆਂ ਪੀਰਾਂ ਰਹਿਬਰਾਂ ਨੇ ਸਾਨੂੰ ਸਿਖਾਈਆਂ।
ਹੂੰ ਹੂੰ।
ਧੌਲ ਧਰਮ ਦਇਆ ਕਾ ਪੂਤ, ਵੀ ਧਰਮ ਦਇਆ ਦਾ ਪੁੱਤਰ ਆ, ਹੈਨਾ।
ਦਇਆ ਕਾ ਪੂਤ।
ਕੋਈ ਇਨਸਾਨ ਬਾਹਰੋਂ ਜਿੰਨਾ ਮਰਜ਼ੀ ਭੇਖ ਬਣਾ ਲਵੇ, ਉਹ ਧਰਮੀ ਨਹੀਂ ਬਣ ਸਕਦਾ।
ਹੂੰ।
ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਆਪਣੇ ਕੋਲੋਂ ਇੱਕ ਬੋਲ ਵੀ ਨਹੀਂ ਬੋਲਿਆ। ਉਹ ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਦਾ ਪੁੱਤਰ ਆ।
ਜੀ।
ਪਹਿਲਾਂ ਅੰਦਰ ਦਇਆ, ਪਿਆਰ ਇਨਸਾਨੀਅਤ ਲਈ ਉਪਜੇਗਾ, ਫਿਰ ਤੂੰ ਧਰਮੀ ਬਣੇਗਾ।
ਸੋ ਡਾਕਟਰ ਸਾਹਿਬ, ਅਸੀਂ ਗੱਲਬਾਤ ਕਰ ਰਹੇ ਹਾਂ ਕਲਯੁਗ ਦੇ ਬਾਰੇ। ਕਹਿੰਦੇ ਨਾ ਕਹਿੰਦੇ ਆ ਸਮਾਂ ਆਪਣੇ ਆਪ ਨੂੰ ਇੱਕ ਵਾਰ ਜ਼ਰੂਰ ਦੁਹਰਾਉਂਦਾ ਆ। ਸੋ ਅਸੀਂ ਦੇਖ ਤੁਸੀਂ ਕਿਹਾ ਕਿ ਜਿੱਦਾਂ ਕਲਯੁਗ ਹਜੇ ਬੱਚਾ ਆ, ਇਹਨੇ ਹੌਲੀ ਹੌਲੀ ਗਰੋ ਕਰਨਾ, ਵੱਡੇ ਹੋਣਾ। ਕੀ ਇਸ ਤੋਂ ਪਹਿਲਾਂ ਵੀ ਕਲਯੁਗ ਆ ਚੁੱਕਿਆ?
ਬਿਲਕੁਲ, ਇਸ ਤੋਂ ਪਹਿਲਾਂ ਸੱਤ ਵਾਰੀ ਕਲਯੁਗ ਆ ਚੁੱਕਾ, ਸੱਤ ਵਾਰੀ ਇਸ ਪ੍ਰਿਥਵੀ ਦਾ ਅੰਤ ਹੋਇਆ ਵਾ, ਇਹਦੇ ਅੱਠਵੀਂ ਵਾਰੀ ਆ।
ਹੂੰ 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 ਤੇ ਲਾਸਟ ਟਾਈਮ ਜਿਹੜਾ ਅੰਤ ਉਹ ਕਿਸ ਤਰ੍ਹਾਂ ਹੋਇਆ ਸੀਗਾ?
ਕਿਸੇ ਅਲੱਗ-ਅਲੱਗ ਤਰ੍ਹਾਂ ਦੇ ਨਾਲ। ਇੱਕ ਵਾਰੀ ਤਾਂ ਮੇਨ ਜਿਹੜਾ ਬਾਈਬਲ ਦੇ ਵਿੱਚ ਜਾਂ ਹਵਾਲਾ ਮਿਲਦਾ ਵੀ ਜਦੋਂ ਇੱਕ ਵਾਰੀ ਹਜ਼ਰਤ ਨੂਹ ਨੇ ਜਦੋਂ ਪਾਣੀ ਵਿੱਚ ਪ੍ਰਿਥਵੀ ਡੁੱਬ ਗਈ ਸੀ, ਹੈ ਨਾ, ਉਹ ਜਦੋਂ ਕਿੰਨੇ ਦਿਨ ਉਹ ਕਿਸ਼ਤੀ ਤੈਰਦੀ ਰਹੀ ਸੀ।
ਹੂੰ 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 ਹੂੰ।
ਅਲੱਗ-ਅਲੱਗ ਤਰ੍ਹਾਂ ਦੇ ਹਵਾਲੇ ਸ਼ਾਸਤਰਾਂ ਵਿੱਚ ਮਿਲਦੇ ਆ, ਤੇ ਉਹ ਕਈ ਕਈ ਤਰੀਕਿਆਂ ਦੇ ਨਾਲ ਪਰਮੇਸ਼ਰ ਉਹਦਾ ਅੰਤ ਕਰ ਸਕਦਾ ਆ।
ਸੱਤ ਵਾਰ ਪਹਿਲਾਂ ਹੋ ਚੁੱਕਿਆ।
ਸੱਤ ਵਾਰੀ ਪਹਿਲਾਂ ਅੰਤ ਹੋ ਚੁੱਕਾ ਆ, ਇਹ ਹੁਣ ਅੱਠਵਾਂ ਆ।
ਹੂੰ ਹੂੰ ਹੂੰ।
ਐਨ ਹੁਣ ਤੋਂ ਇਹਦੀ ਪ੍ਰੈਪਰੇਸ਼ਨ ਸ਼ੁਰੂ ਕਰ ਦਿਓ। ਜਿਹੜਾ ਸਮਾਂ ਆ ਰਿਹਾ ਆ ਦੋ ਹਜ਼ਾਰ ਪੱਚੀ ਤੋਂ ਤੀਹ ਦੇ ਵਿੱਚ, ਇਹਦੇ ਵਾਸਤੇ ਹੁਣ ਤੋਂ ਆਪਣੀ ਤਿਆਰੀ ਸਟਾਰਟ ਕਰੋ, ਹੁਣ ਤੋਂ।
ਹੂੰ। ਹੂੰ। ਮੰਨ ਲਓ ਜਦੋਂ ਸਾਨੂੰ ਕਹਿੰਦੇ ਆ ਨਾ ਕਿ ਜਦੋਂ ਸਾਨੂੰ ਦੇਖ ਹੀ ਰਿਹਾ ਸਾਹਮਣੇ ਕਿ ਆਉਣ ਵਾਲਾ ਟਾਈਮ ਬਹੁਤ ਬੁਰਾ ਆ, ਪੱਚੀ ਤੋਂ ਤੀਹ ਤੱਕ ਦਾ ਸਮਾਂ ਉਥਲ ਪੁਥਲ ਦਾ ਆ, ਵਰਲਡ ਵਾਰ ਲੱਗੂਗੀ, ਮਹਾਮਾਰੀ ਆਊਗੀ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਮੰਨ ਲਓ ਕਿ ਸਿੰਪਟਮ ਹੈ ਜਿਹੜੇ ਇਨਸਾਨਾਂ ਦੇ ਵਿੱਚ ਦੇਖਣ ਨੂੰ ਮਿਲਣਗੇ?
ਦੇਖੋ, ਮਹਾਂਮਾਰੀਆਂ ਫੈਲਣੀਆਂ ਵਾ, ਉਹੀ ਮੈਂ ਕਹਿ ਰਿਹਾ, ਮਹਾਂਮਾਰੀਆਂ ਫੈਲਣੀਆਂ ਵਾ, ਵਰਲਡ ਵਾਰ ਲੱਗਣੀ ਆ, ਹੈ ਨਾ।
ਹੂੰ।
ਸੱਚ ਧਰਮ ਦਇਆ ਨੇ ਛਿਪ ਜਾਣਾ ਵਾ, ਮਾਵਾਂ ਨੇ ਪੁੱਤ ਨਹੀਂ ਸੰਭਾਲਣੇ, ਉਹ ਸਮਾਂ ਆ ਰਿਹਾ ਵਾ।
ਹੂੰ ਹੂੰ। ਹੂੰ।
ਜੋ ਮੇਰੀ ਇੰਟਿਊਸ਼ਨ ਕਹਿ ਰਹੀ ਹੈ, ਜੋ ਅਸੀਂ ਵੇਖ ਰਹੇ ਹਾਂ, ਉਹ ਸਮਾਂ ਬਹੁਤ ਡੇਂਜਰਸ ਹੋਣਾ ਵਾ, ਬਟ ਦੁਨੀਆ ਦਾ ਅੰਤ ਨਹੀਂ ਹੋਣਾ।
ਪੈਸੇ ਦਾ ਅਕਾਲ ਪੈ ਸਕਦਾ?
ਬਹੁਤ ਕੁਝ ਹੋਣਾ ਜਦੋਂ ਵਰਲਡ ਵਰਲਡ ਵਾਰ ਲੱਗਣੀ ਆ। ਪੋਸੀਬਲ ਹੈ ਵਰਲਡ ਵਾਰ ਲੱਗਣ ਦੇ ਬਹੁਤ ਵੱਡੇ ਚਾਂਸਸ ਬਣ ਰਹੇ ਆ। ਉਸ ਵੇਲੇ ਬੈਂਕ ਕਲੈਪਸ ਕਰ ਜਾਣਗੇ, ਯੂ ਐਸ ਜਿਹੜਾ ਡਾਲਰ ਹੈ ਉਹ ਡਿੱਗ ਜਾਏਗਾ, ਡਾਲਰ ਦੀ ਕੀਮਤ ਜਦੋਂ ਡਿੱਗੇਗੀ, ਅਮਰੀਕਾ ਦੇ ਜਦੋਂ ਡਾਲਰ ਦੀ ਕੀਮਤ ਡਿੱਗਦੀ ਆ ਤਾਂ ਆਲ ਵਰਲਡ ਦੀ ਇਕਨੋਮੀ ਹਿਲਦੀ ਆ, ਸਾਰੇ ਹੀ ਜਾਣਦੇ ਆ, ਥੰਮ ਆ ਨਾ ਉਹ ਸਾਰੇ ਆਲ ਵਰਲਡ ਦੀ ਇਕਨੋਮੀ ਦਾ।
ਓਕੇ। ਹੂੰ ਜੀ।
ਸੋ ਜੇ ਡਾਲਰ ਡਿੱਗਾ ਤੇ ਫਿਰ ਨੈਚੁਰਲੀ ਗੱਲ ਆ, ਫਿਰ ਉਥਲ ਪੁਥਲ ਹੋਊਗੀ, ਭੁੱਖਮਰੀ ਫੈਲੇਗੀ, ਬਿਮਾਰੀਆਂ ਫੈਲਣਗੀਆਂ, ਫਿਰ ਉਸ ਵੇਲੇ ਬੈਂਕ ਕੋਲੈਪਸ ਹੋ ਸਕਦੇ ਆ, ਬੈਂਕ ਬੰਦ ਹੋ ਸਕਦੇ ਆ, ਸਰਕਾਰ ਸਾਡੇ ਅਕਾਊਂਟ ਨੂੰ ਸੀਜ਼ ਕਰ ਸਕਦੀ ਆ, ਜਸਟ ਲਾਈਕ ਨੋਟਬੰਦੀ, ਸਰਕਾਰ ਸਾਡੇ ਅਕਾਊਂਟਸ ਨੂੰ ਸੀਜ਼ ਕਰ ਸਕਦੀ ਆ, ਭਾਵ ਕਿ ਸਾਨੂੰ ਸਾਡਾ ਪੈਸਾ ਖਰਚਣ ਨੂੰ ਨਹੀਂ ਮਿਲੂਗਾ।
ਭੁੱਖਮਰੀ ਆ ਸਕਦੀ ਹੈ, ਹੂੰ ਹੂੰ ਓਕੇ। ਹੂੰ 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 ਹੂੰ
ਉਸ ਵਾਸਤੇ ਕੀ ਕਰੋਗੀ? ਪਹਿਲੀ ਗੱਲ ਤਾਂ ਸਭ ਤੋਂ ਅੱਜ ਤੋਂ ਇਹ ਗੱਲ ਸਿੱਖ ਲਓ ਕਿ ਮਾੜੇ ਮੋਟੇ ਜਿਹੜੇ ਲੋਨ ਲੈਣੇ ਪਏ ਆਪਾਂ ਬਜਾਜ ਤੋਂ ਜਾਂ ਉਹ ਕੋਈ ਚੱਕਰ ਨਹੀਂ, ਛੋਟੇ ਮੋਟੇ ਲੋਨ ਦੀ ਕੋਈ ਏਡਾ ਇਸ਼ੂ ਨਹੀਂ। ਵੱਡਾ ਲੋਨ ਲੈਣ ਤੋਂ ਬਚੋ। ਕੋਈ ਮਕਾਨ ਬਣਾਉਣ ਦੇ ਵਾਸਤੇ ਪੰਦਰਾਂ ਵੀਹ ਪੰਜਾਹ ਲੱਖ ਰੁਪਏ ਲੈਣ ਦੀ ਸੋਚ ਰਿਹਾ ਤਾਂ ਹੁਣ ਤੋਂ ਹੀ ਆਈਡੀਆ ਨੂੰ ਡਰੋਪ ਕਰ ਦਿਓ, ਕਿਉਂਕਿ ਲੋਨ ਲਈ ਜੇ ਲੱਥਣਾ, ਕਲੀਅਰ ਕੱਟ ਜੀ ਗੱਲ ਜੇ, ਆਉਣ ਵਾਲਾ ਸਮਾਂ ਬੜਾ ਨਾਜ਼ੁਕ ਜੇ, ਹਿਸਟਰੀ ਰਿਪੀਟ ਹੁੰਦੀ ਆ। ਉੱਨੀ ਸੌ ਉਨੱਤੀ ਦੇ ਵਿੱਚ ਆਰਥਿਕ ਮੰਦਾ ਆਇਆ ਸੀ, ਸਾਰੇ ਜਾਣਦੇ ਆ।
ਹੂੰ
ਸੌ ਸਾਲ ਬਾਅਦ ਰਿਪੀਟਡ ਰਿਪੀਟ ਵੱਜਦੀ ਹੈ। ਦੋ ਹਜ਼ਾਰ ਉਨੱਤੀ ਆ ਰਿਹਾ, ਆਰਥਿਕ ਮੰਦਾ ਆਊਗਾ। ਯਾਰ ਜਿਨ੍ਹਾਂ ਨੇ ਦੋ ਹਜ਼ਾਰ ਉਨੱਤੀ ਦਾ ਆਰਥਿਕ ਮੰਦਾ ਰੀਡ ਕੀਤਾ ਆ, ਜਿਨ੍ਹਾਂ ਨੇ, ਮੈਂ ਜਿਸ ਤਰ੍ਹਾਂ ਹਿਸਟਰੀ ਦੀ ਐਮ ਏ ਆ ਤੇ ਮੈਨੂੰ ਪਤਾ ਕਿ ਮੈਂ ਆਰਥਿਕ ਮੰਦੇ ਦੇ ਇਫੈਕਟ ਪੜ੍ਹੇ ਆ ਵੀ ਕੀ ਹਾਲਤ ਸੀ ਉਸ ਵੇਲੇ।
ਹੂੰ ਥੋੜੇ ਬਹੁਤ ਇਫੈਕਟ ਦੱਸ ਸਕਦੇ ਹੋ ਕੀ ਕੀ ਇਫੈਕਟ?
ਦੇਖੋ, ਜੋ ਮੋਟਾ ਮੋਟਾ ਜਿਹਾ ਥੋੜ੍ਹਾ ਬਹੁਤਾ ਯਾਦ ਆ ਵੀ ਉਸ ਟਾਈਮ ਤੇ ਜਦੋਂ ਇਕੋਨਮੀ ਸਾਰੀ ਡਿੱਗ ਪਈ ਸੀ, ਲੋਕਾਂ ਦੇ ਕੋਲ ਕੋਈ ਪੈਸਾ ਨਹੀਂ ਸੀ ਖਾਣ ਪੀਣ ਵਾਸਤੇ, ਈਵਨ ਕਿ ਚਾਹ ਪੀਣ ਜੋਗੇ ਵੀ ਪੈਸੇ ਨਹੀਂ ਸੀ, ਹੈ ਨਾ।
ਹੂੰ
ਉਹ ਹਾਲਾਤ ਫਿਰ ਤੋਂ ਪੈਦਾ ਹੋਣੇ ਆ। ਉਹ ਜੇ ਆਪਾਂ ਉਸ ਗੱਲ ਨੂੰ ਖੋਲ੍ਹਣ ਲੱਗ ਪਏ ਬੜਾ ਲੰਬਾ ਚਲੇ ਜਾਣਾ ਉਹਨੇ, ਬਟ ਮੈਂ ਬਰੀਫ ਦੇ ਵਿੱਚ ਇਹ ਗੱਲ ਕਹਿ ਸਕਦਾ ਕਿ ਉਸ ਵੇਲੇ ਦਾ ਆਰਥਿਕ ਮੰਦਾ ਪੂਰੇ ਜਿਹੜਾ ਵਰਲਡ ਸੀ ਇੱਕ ਵਾਰੀ ਡੁੱਬ ਗਿਆ ਸੀ ਆਰਥਿਕ ਮੰਦੇ ਦੇ ਵਿੱਚ, ਭੁੱਖਮਰੀ ਫੈਲ ਗਈ ਸੀ।
ਹੂੰ
ਸੋ ਉਹਨੂੰ ਰਿਵਾਈਵ ਹੋਣ ਦੇ ਵਿੱਚ ਹੀ ਤਿੰਨ ਚਾਰ ਸਾਲ ਦਾ ਸਮਾਂ ਲੱਗ ਗਿਆ ਸੀ। ਉਹ ਇਹਨੂੰ ਵੀ ਲੱਗਣਾ ਵਾ, ਆਰਥਿਕ ਮੰਦਾ ਫਿਰ ਤੋਂ ਆਉਣਾ ਵਾ, ਦੋ ਹਜ਼ਾਰ ਉਨੱਤੀ 'ਚ ਆਉਣਾ ਵਾ, ਪੱਕੀ ਗੱਲ, ਤਿਆਰੀ ਕਰ ਲਓ, ਠੀਕ ਆ। ਵੱਡਾ ਲੋਨ ਲੈਣ ਤੋਂ ਬਚੋ, ਛੋਟਾ ਲੈਣਾ ਵਾ, ਜਿਹੜੀ ਈਜ਼ੀਲੀ ਇੰਸਟਾਲਮੈਂਟਸ ਪੇ ਕਰ ਸਕਦੇ ਹੋ, ਦੋ ਚਾਰ ਛੇ ਮਹੀਨੇ ਸਾਲ 'ਚ ਲੱਥਦੀ ਆ ਉਹ ਲਾ ਲਓ, ਠੀਕ ਆ। ਵੱਡਾ ਲੋਨ ਨਹੀਂ ਲੈਣਾ, ਪਹਿਲੀ ਗੱਲ ਤਾਂ ਇਹ ਸਿੱਖ ਲਓ ਵੀ ਕੋਈ ਪੱਚੀ ਤੀਹ ਪੰਜਾਹ ਲੱਖ ਲੈ ਕੇ ਵੱਡੀ ਇਨਵੈਸਟਮੈਂਟ ਕਰਕੇ ਕੋਈ ਲੋਨ ਦੇ ਉੱਤੇ ਗੇਮ ਨਹੀਂ ਖੇਡਣੀ।
ਹੂੰ ਹੂੰ ਠੀਕ।
ਉਹ ਸਮਾਂ ਬਹੁਤ ਪਿੱਛੇ ਜਾ ਚੁੱਕਾ ਜਦੋਂ ਆਪਾਂ ਬਿਜ਼ਨਸ ਦੇ ਵਿੱਚ ਪੰਜਾਹ ਲੱਖ ਰੁਪਇਆ ਲਾ ਕੇ ਦੋ ਕਰੋੜ ਕਮਾ ਲੈਂਦੇ ਸੀ। ਹੁਣ ਸਮਾਂ ਨਹੀਂ ਆਉਣਾ, ਖਤਮ ਹੋ ਗਿਆ। ਲਿਕੁਇਡ ਮਨੀ ਆਪਣੇ ਕੋਲ ਰੱਖਣ ਦੀ ਕੋਸ਼ਿਸ਼ ਕਰੋ। ਆਪਾਂ ਡਿਪੈਂਡ ਹੋ ਗਏ ਆ ਆਨਲਾਈਨ ਤੇ ਟੋਟਲ।
ਹੂੰ
ਪੇਟੀਐਮ, ਫੋਨ ਫੜਿਆ ਗੂਗਲ ਪੇ, ਬਾਜ਼ਾਰ ਜਾਣਾ ਚਾਹ ਦਾ ਕੱਪ ਵੀ ਪੀਣਾ ਵਾ ਗੂਗਲ ਪੇ, ਸਕੈਨਰ, ਜੋ ਏਜੰਸੀਜ਼ ਚਾਹੁੰਦੀਆਂ ਵਾ ਉਸੇ ਤਰ੍ਹਾਂ ਹੀ ਆਪਾਂ ਕਰ ਰਹੇ ਹਾਂ, ਉਹਨਾਂ ਦੇ ਹੱਥ ਦਾ ਖਿਡੌਣਾ ਬਣ ਰਹੇ ਹਾਂ, ਹੈ ਨਾ। ਮੈਂ ਆਪਣੀ ਗੱਲ ਕੀ ਕਰਾਂ, ਮੈਂ ਤੁਹਾਨੂੰ ਕਹਿ ਰਿਹਾ ਕਿ ਜਦੋਂ ਮੈਂ ਮਾਰਕੀਟ ਜਾਂਦਾ ਮੇਰੇ ਕੋਲ ਜੇਬ 'ਚ ਦਸ ਰੁਪਏ ਵੀ ਨਹੀਂ ਹੁੰਦੇ, ਐਂਡ ਜੇ ਮੇਰੇ ਕੋਲ ਫੋਨ ਆ ਤੇ ਮੈਂ ਕਹਿੰਦਾ ਮੇਰੇ ਕੋਲ ਸਭ ਕੁਛ ਆ। ਮੈਂ ਆਪਣੇ ਆਪ ਨੂੰ ਵੀ ਨਾਲ ਹੀ ਕਹਿ ਰਿਹਾ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਸਾਰਿਆਂ ਨੂੰ ਨਹੀਂ, ਆਪਣੇ ਆਪ ਨੂੰ ਵੀ ਗੱਲ ਕਹਿਣੀ ਚਾਹੁੰਦਾ ਵੀ ਕੈਸ਼ ਰੱਖਣਾ ਸ਼ੁਰੂ ਕਰੀਏ, ਆਦਤ ਪਾਈਏ, ਕਿਉਂਕਿ ਸਾਡੀ ਜਿਹੜੀ ਯੰਗ ਜਨਰੇਸ਼ਨ ਹੈ ਨਾ, ਆਪਾਂ ਯੰਗ ਬਲੱਡ ਜਿਹੜਾ ਉਹ ਪੈਸਾ ਰੱਖਣਾ ਪਸੰਦ ਨਹੀਂ ਕਰਦੇ।
ਜੀ।
ਮੇਰੇ ਫੋਨ ਦੇ ਵਿੱਚ ਪੇਟੀਐਮ ਆ, ਮੇਰੇ ਬੈਂਕ ਬੈਲੈਂਸ ਆ, ਉਹ ਕੋਡ ਮਾਰਿਆ ਚੱਲ ਗਿਆ, it's okay ਯਾਰ, ਇੱਕ ਸਟੇਟਸ ਸਿੰਬਲ ਬਣ ਗਿਆ ਕਿ ਮੈਂ ਪੈਸਾ ਨਹੀਂ ਰੱਖਦਾ। ਉਹ ਪਲੀਜ਼ ਕੈਸ਼ ਕੈਰੀ ਔਨ ਕਰਨਾ ਸ਼ੁਰੂ ਕਰੋ। ਐਂਡ ਸੈਕਿੰਡ ਥਿੰਗ ਥਿੰਗ ਜਿਹੜੀ ਮੈਂ ਮੇਨ ਕਹਿਣੀ ਆ ਵੀ ਯੋਗਾ।
ਮੈਡੀਟੇਸ਼ਨ, ਆਪਣੇ ਆਪ ਨੂੰ ਸਰੀਰਕ ਤੌਰ ਤੇ ਮਜ਼ਬੂਤ ਕਰੋ, ਕਿਉਂਕਿ ਜਿਹੜੇ ਇਹ ਵਾਇਰਸ ਅੱਗੋਂ ਆਉਣੇ ਆ, ਬਿਮਾਰੀਆਂ ਆਉਣੀਆਂ ਆ, ਉਹਨਾਂ ਦੇ ਵਿੱਚ ਅਸੀਂ ਜੇ ਫਿਜ਼ੀਕਲੀ ਫਿੱਟ ਹੋਵਾਂਗੇ, ਆਪਣੇ ਆਪ ਨੂੰ ਸਟਰੋਂਗ ਕਰਾਂਗੇ ਤੇ ਇਹਨਾਂ ਬਿਮਾਰੀਆਂ ਤੋਂ ਬਚ ਸਕਾਂਗੇ।
ਹੂੰ ਹੂੰ ਸੋ ਇਸ ਤੋਂ ਇਲਾਵਾ ਲਾਸਟ ਤੇ ਜਿੱਦਾਂ ਕਿ ਅਸੀਂ ਗੱਲਬਾਤ ਕਰ ਰਹੇ ਹਾਂ ਕਲੀ
ਅਜੇ ਮੇਰੀ ਥੋੜੀ ਮੈਨੂੰ ਗੱਲ ਕੰਪਲੀਟ ਕਰ, let me complete.
ਜੀ ਜੀ ਜੀ
ਵੀ ਇੱਕ ਤਾਂ ਇਹ ਆ ਵੀ ਸੈਕੰਡ ਮੇਨ ਥਿੰਗ ਕੀ ਆ ਵੀ ਯੋਗਾ ਕਰੋ, ਮੈਡੀਟੇਸ਼ਨ ਕਰੋ, ਐਂਡ ਇਸ ਤੋਂ ਇਲਾਵਾ ਆਪਣੇ ਜਿਹੜੇ ਵੀ ਤੁਸੀਂ ਇਸ਼ਟ ਨੂੰ ਮੰਨਦੇ ਹੋ, ਉਹਨੂੰ ਧਰਮ ਗ੍ਰੰਥ ਨੂੰ ਪੜ੍ਹੋ, ਉਹਦੀ ਹਿਸਟਰੀ ਨੂੰ ਸਟੱਡੀ ਕਰੋ, ਜਿਹਨੂੰ ਵੀ ਮੰਨਦੇ ਹੋ ਉਹਨੂੰ ਦਿਲ ਤੋਂ ਮੰਨੋ, ਉਹਨਾਂ ਦੀ ਐਨਰਜੀ ਨਾਲ ਕਨੈਕਟ ਹੋਣਾ ਸ਼ੁਰੂ ਕਰੋ, ਐਂਡ ਦੂਜੇ ਦੇ ਧਰਮ ਦੀ ਨਿੰਦਿਆ ਨਾ ਕਰੋ, ਬਲੇਮ ਆਊਟ ਨਾ ਕਰੋ ਵੀ ਤੇਰਾ ਚੰਗਾ ਮੇਰਾ ਮਾੜਾ, ਮੇਰਾ ਚੰਗਾ ਤੇਰਾ ਮਾੜਾ, ਇਹੋ ਜਿਹਾ ਕੁਛ ਨਹੀਂ ਆ।
ਜੀ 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 ਜੀ
ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਰਾਮ ਅੱਲਾ ਈਸ਼ਵਰ ਵਾਹਿਗੁਰੂ ਇੱਕ ਆ, ਉਹਨੂੰ ਇੱਕ ਕਰਕੇ ਮੰਨੋ, ਤੇ ਜੇ ਇਹ ਚੀਜ਼ਾਂ ਨੂੰ ਮੰਨੋਗੇ ਤੇ ਫਿਰ ਗੱਲ ਬਣਨੀ ਜੇ।
ਹੂੰ ਹੂੰ ਜੀ।
ਈਰਖਾ, ਜਿਹੜੀ ਦਵੈਤ ਆ ਅੰਦਰ, ਇੱਕ ਦੂਜੇ ਦੇ ਨਾਲ ਨਫ਼ਰਤ ਦੀ ਭਾਵਨਾ ਵਾ, ਲੜਾਈ ਦੀ ਭਾਵਨਾ ਆ, ਜੈਲਸ, ਇਹ ਅੱਗੇ ਕਿਉਂ ਵੱਧ ਗਿਆ, ਮੈਂ ਪਿੱਛੇ ਰਹਿ ਗਿਆ, ਮੈਂ ਕੋਈ ਟੂਣਾ ਟੋਟਕਾ ਕਰਕੇ ਇਹਨੂੰ ਥੱਲੇ ਸੁੱਟ ਦੇਵਾਂ, ਮੈਂ ਅੱਗੇ ਵੱਧ ਜਾਵਾਂ, ਇਹਨਾਂ ਚੀਜ਼ਾਂ ਤੋਂ ਕਿਨਾਰਾ ਕਰ ਲਓ, ਚੰਗੇ ਰਹੋਗੇ।
ਜੀ ਜੀ।
ਜਿੰਨਾ ਵੀ ਦੁਨੀਆ ਇਹਨਾਂ ਚੀਜ਼ਾਂ ਨੂੰ ਅਟਰੈਕਟ ਹੋ ਰਹੀ ਆ, ਓਨਾ ਹੀ ਇਹਨਾਂ ਅਸੁਰੀ ਸ਼ਕਤੀਆਂ ਨੂੰ ਬਲ ਮਿਲ ਰਿਹਾ ਹੈ, ਐਂਡ ਇਹ ਦਿਨ ਬ ਦਿਨ ਪਾਵਰਫੁਲ ਹੋ ਰਹੀਆਂ ਵਾ, ਐਂਡ ਪਾਵਰਫੁਲ ਹੋ ਕੇ ਸਾਡੇ ਤੇ ਅਟੈਕ ਕਰ ਰਹੀਆਂ।
ਜੀ। ਕੀ ਦੋ ਹਜ਼ਾਰ ਤੀਹ ਤੱਕ ਜਿਹੜੀਆਂ ਅਸੂਰੀ ਸ਼ਕਤੀਆਂ ਪੂਰੀ ਪੀਕ ਤੇ ਹੋਣਗੀਆਂ?
ਪੂਰੇ ਪੀਕ ਤੇ ਆਉਣਗੀਆਂ।
ਕਿਹੜੀਆਂ-ਕਿਹੜੀਆਂ ਪਾਵਰਸ ਜਿਹੜੀਆਂ
ਆ ਗਈਆਂ ਵਾ? ਜੇ ਤੁਸੀਂ ਰੀਅਲ ਕਰਕੇ ਮੰਨੋ ਤੇ ਉਹ ਪੂਰੀਆਂ ਐਕਟਿਵ ਆ, ਉਹ ਆਪਣਾ ਆਪਣੀ ਪ੍ਰੈਜ਼ੈਂਸ ਸ਼ੋਅ ਕਰਦੀਆਂ। ਆਪਾਂ ਜਦੋਂ ਵੀ ਕੋਈ ਗੱਲ ਇੱਥੇ ਕਰਦੇ ਆ, ਮਤਲਬ ਕਈਆਂ ਨੂੰ ਇਹ ਗੱਲ ਫੀਲ ਹੋਈ ਆ ਵੀ ਜਦੋਂ ਵੀ ਆਪਾਂ ਇਲਮਨਾਤੀ ਬਾਰੇ ਗੱਲ ਕਰਦੇ ਆ, ਸ਼ੈਤਾਨ ਬਾਰੇ ਗੱਲ ਕਰਦੇ ਆ, ਸੈਟਨਿਜ਼ਮ ਦੀ ਗੱਲ ਕਰਦੇ ਆ, ਉਹ ਚੀਜ਼ਾਂ ਆਪਣੀ ਪ੍ਰੈਜ਼ੈਂਸ ਸ਼ੋਅ ਕਰਦੀਆਂ, ਅਸੀਂ ਕਿਤੇ ਨਾ ਕਿਤੇ ਮੌਜੂਦ ਆ। ਸਿਰ ਬਹੁਤ ਭਾਰਾ ਹੋ ਜਾਣਾ, ਇੱਕ ਤਾਂ ਮੈਡੀਟੇਸ਼ਨ ਦੇ ਕਰਕੇ ਭਾਰਾ ਹੋ ਜਾਂਦਾ, ਜਿਨ੍ਹਾਂ ਦੇ ਥਰਡ ਆਈ ਓਪਨ ਹੁੰਦੀ ਆ ਉਹਨਾਂ ਦਾ ਵੀ, ਮੇਰਾ ਵੀ ਹੁੰਦਾ ਆ, ਆਪਣਾ ਸਾਡਾ ਦਸਮ ਦੁਆਰ ਜਿਨ੍ਹਾਂ ਦਾ ਖੁੱਲ੍ਹਾ ਉਹਨਾਂ ਦਾ ਭਾਰਾ ਹੋ ਜਾਂਦਾ। ਇੱਕ ਜਦੋਂ ਨੈਗੇਟਿਵ ਐਨਰਜੀ ਦੀ ਕੋਈ ਕਾਮਨ ਬੰਦਾ ਗੱਲ ਕਰਦਾ ਤਾਂ ਉਹਦਾ ਸਿਰ ਭਾਰਾ ਹੋ ਜਾਂਦਾ ਹੈ, ਹੈ ਨਾ, ਸਿਰ ਘੁੰਮਣ ਲੱਗਦਾ ਆ। ਉਹ ਆਪਣੀ ਪ੍ਰੈਜ਼ੈਂਸ ਨੂੰ ਸ਼ੋਅ ਕਰ ਰਹੀਆਂ। ਮੇਰੇ ਕੋਲ ਕਿੰਨੀਆਂ ਵੀਡੀਓਜ਼ ਆ ਚੁੱਕੀਆਂ ਵਾ ਵੀ ਜਿੱਥੇ ਨੈਗੇਟਿਵ ਐਨਰਜੀ ਕੈਮਰੇ 'ਚ ਕੈਪਚਰ ਹੋਈ ਆ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਪ੍ਰੂਫ ਕਰ ਰਹੀਆਂ ਹੁਣ ਵੀ ਅਸੀਂ ਹੈਗੇ ਆ।
ਹੂੰ
ਸੋ ਪਲੀਜ਼ ਤੁਸੀਂ ਜਿਹਨੂੰ ਵੀ ਮੰਨਦੇ ਹੋ, ਮੈਡੀਟੇਸ਼ਨ 'ਚ ਬੈਠੋ, ਦਿਲੋਂ ਬੈਠੋ, ਐਂਡ ਘੱਟੋ ਘੱਟ ਅੱਧਾ ਘੰਟਾ ਜ਼ਰੂਰ ਦਿਓ।
ਹੂੰ
ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਹੋ, ਬਹੁਤ ਵਧੀਆ ਵਾ, ਉਹਨਾਂ ਦੀ ਐਨਰਜੀ ਨਾਲ ਕਨੈਕਟ ਹੋਣ ਦੀ ਕੋਸ਼ਿਸ਼ ਕਰੋ। ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹੋ, ਉਹਨਾਂ ਦੀ ਐਨਰਜੀ ਨਾਲ ਕਨੈਕਟ ਹੋਣ ਦੀ ਕੋਸ਼ਿਸ਼ ਕਰੋ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਮੰਨਦੇ ਹੋ, ਉਹਨਾਂ ਦੀ ਐਨਰਜੀ ਨਾਲ ਕਨੈਕਟ ਹੋਵੋ। ਰਾਮ ਜੀ ਨੂੰ ਮੰਨਦੇ ਹੋ, ਸ਼ਿਵ ਜੀ ਮਹਾਰਾਜ ਨੂੰ ਮੰਨਦੇ ਹੋ, ਕ੍ਰਿਸ਼ਨ ਜੀ ਨੂੰ ਮੰਨਦੇ ਹੋ, ਬਾਬਾ ਫਰੀਦ ਸਾਹਿਬ ਨੂੰ ਮੰਨਦੇ ਹੋ, ਜਿਹਨੂੰ ਵੀ ਮੰਨਦੇ ਹੋ, ਮਤਲਬ ਉਹਨਾਂ ਦੀ ਐਨਰਜੀ ਦੇ ਨਾਲ ਆਪਣਾ ਕਨੈਕਸ਼ਨ ਜੋੜੋ।
ਜੀ।
ਜਿੱਦਾਂ ਡਾਕਟਰ ਸਾਹਿਬ ਅਸੀਂ ਦੇਖ ਰਹੇ ਹਾਂ ਕਿ ਕਲਯੁਗ ਦੇ ਵਿੱਚ ਕਲੀ ਦਾ ਰਾਜ ਹੈ ਤੇ ਕਲੀ ਜਿਹੜੇ ਆ ਬਿਮਾਰੀਆਂ ਵੀ ਲਿਆ ਰਿਹਾ, ਕਲੇਸ਼ ਵੀ ਲਿਆ ਰਿਹਾ, ਬੜੇ ਤਰ੍ਹਾਂ ਦੇ ਦੁੱਖ ਜਿਹੜੇ ਆ ਆਪਾਂ ਇਨਸਾਨਾਂ ਦੇ ਵਿੱਚ ਦੇਖਦੇ ਹਾਂ। ਜਦੋਂ ਉਹਨਾਂ ਦੁੱਖਾਂ ਦਾ ਕਹਿ ਲਓ ਕਿ ਅ, ਨਿਤਾਰਨ ਨਹੀਂ ਹੁੰਦਾ ਕਿਸੇ ਪਾਸਿਓਂ, ਤਾਂ ਫਿਰ ਜਿਹੜੇ ਆਪਣੇ ਇਨਸਾਨ ਆ ਜਾਂ ਮਨੁੱਖੀ ਬਿਰਤੀ ਆ, ਉਹ ਹਾਰ ਕੇ ਨੈਗੇਟਿਵ ਪਾਸੇ ਜਾਣਾ ਸ਼ੁਰੂ ਕਰ ਦਿੰਦੀ ਆ।
ਬਿਲਕੁਲ।
ਠੀਕ ਹੈ, ਜਾਂ ਇੱਦਾਂ ਕਹਿ ਸਕਦੇ ਹਾਂ ਕਿ ਸ਼ੈਤਾਨ ਚਾਹੁੰਦਾ ਹੀ, ਸ਼ੈਤਾਨ ਜੋ ਚਾਹੁੰਦਾ ਉਹ ਉਹੀ ਕਰਵਾ ਰਿਹਾ। ਉਹ ਜਾਣਬੁੱਝ ਕੇ ਓਨੇ ਦੁੱਖ ਦੇ ਰਿਹਾ, ਓਨੀਆਂ ਬਿਮਾਰੀਆਂ ਦੇ ਰਿਹਾ ਕਿ ਜਿਹੜਾ ਇਨਸਾਨ ਆ ਉਹ ਹਾਰ ਕੇ ਨੈਗੇਟਿਵ ਐਨਰਜੀਜ਼ ਦੇ ਪਾਸੇ ਮੋਲਡ ਅਪ ਹੋਵੇ।
ਬਿਲਕੁਲ।
ਸੋ ਉਸ ਪੱਖ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਹਰ किसी को मुकम्मल जहां नहीं मिलता, किसी को ज़मीं तो किसी को आसमां नहीं मिलता।
ਹੂੰ
ਜੇ ਖਾਹਿਸ਼ਾਂ ਨਹੀਂ ਪੂਰੀਆਂ ਹੋ ਰਹੀਆਂ, ਹੋ ਸਕਦਾ ਪਰਮੇਸ਼ਰ ਦੀ ਰਜ਼ਾ ਨਾ ਹੋਵੇ। ਜੇ ਅੱਜ ਕੁਝ ਨਹੀਂ ਚੰਗਾ ਹੋ ਰਿਹਾ, ਹੋ ਸਕਦਾ ਤੇਰੇ ਲਈ ਕੁਝ ਵਧੀਆ ਸੋਚਿਆ ਹੋਵੇ। ਜਦੋਂ ਤੱਕ ਅਸੀਂ ਸਰੈਂਡਰ ਨਹੀਂ ਕਰਦੇ ਉਸ ਪਰਮਾਤਮਾ ਦੇ ਅੱਗੇ ਆਪਣੇ ਆਪ ਨੂੰ, ਅਕਾਲ ਪੁਰਖ ਈਸ਼ਵਰ ਵਾਹਿਗੁਰੂ ਦੇ ਅੱਗੇ ਸਰੈਂਡਰ ਨਹੀਂ ਕਰਦੇ, ਵਧੀਆ ਕਿਵੇਂ ਹੋਊਗਾ? ਜੋ ਵੀ ਅੱਜ ਸਾਡੇ ਨਾਲ ਗਲਤ ਹੋਇਆ ਵਾ ਨਾ, ਸਾਨੂੰ ਲੱਗਦਾ ਕਿ ਗਲਤ ਹੋਇਆ, ਹੋ ਸਕਦਾ ਵਧੀਆ ਹੋਵੇ, ਤੇਰੇ ਲਈ ਕੁਝ ਵਧੀਆ ਸੋਚ ਕੇ ਬੈਠਾ ਹੋਵੇ।
ਜੀ।
ਪਰ ਅਸੀਂ ਰਜ਼ਾ 'ਚ ਰਾਜੀ ਨਹੀਂ ਰਹਿੰਦੇ।
ਹੂੰ
ਪੜ੍ਹਦੇ ਜ਼ਰੂਰ ਆ, ਹੁਕਮ 'ਚ ਰਹਿਣਾ ਆ, ਹੈ ਨਾ, ਕਿੰਨੀਆਂ ਪੌੜੀਆਂ ਹੁਕਮ ਦੀਆਂ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਰੋਜ਼ ਜਪਜੀ ਸਾਹਿਬ 'ਚ ਪੜ੍ਹੀ ਜਾਂਦੇ ਆ, ਪਰ ਪੜ੍ਹਦੇ ਹੀ ਪੜ੍ਹਦੇ ਆ। ਹੁਕਮ ਦੇ ਵਿੱਚ ਰਹਿਣਾ ਸਿੱਖੀਏ।
ਹੂੰ।
ਮੈਨੂੰ ਯਕੀਨ ਆ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ ਜੇ ਅੱਜ ਕਾਲੀ ਰਾਤ ਆ ਨਾ, ਤੇ ਜੇ ਸੱਚ ਨਾਲ ਜੁੜੇ ਹੋ, ਤੇ ਮੈਂ ਕਹਿੰਦਾ ਉਹਦੇ ਘਰ ਦੇਰ ਹੋ ਸਕਦੀ ਆ, ਅੰਧੇਰ ਨਹੀਂ ਹੋ ਸਕਦਾ।
ਹੂੰ ਅੰਧੇਰ ਨਹੀਂ ਹੋ
ਅੱਜ ਕਾਲੀ ਰਾਤ ਜ਼ਰੂਰ ਆ ਤੇਰੀ ਜ਼ਿੰਦਗੀ ਦੇ ਵਿੱਚ, ਪਰ ਤੂੰ ਸੱਚ ਨਾਲ ਜੁੜ, ਇੱਕ ਦਿਨ ਸਵੇਰਾ ਹੋਊਗਾ।
ਜੀ।
ਐਂਡ ਜਿਸ ਦਿਨ ਸਵੇਰਾ ਹੋਊਗਾ, ਉਸ ਦਿਨ ਦੁਨੀਆ ਤੈਨੂੰ ਖੜ ਖੜ ਕੇ ਵੇਖੂਗੀ।
ਜੀ। ਸੋ ਉਮੀਦ ਕਰਦੀ ਹਾਂ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਸੋ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਬਣੇ ਰਹੋ ਤੁਹਾਡਾ ਆਪਣਾ podcast channel Ruhani Rahat with doctor Jagjit Jassi. ਸਤਿ ਸ਼੍ਰੀ ਅਕਾਲ।